ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ। ਦੋਸਤੋ, ਜ਼ਿੰਦਗੀ ਕੀਮਤੀ ਹੈ। ਜ਼ਿੰਦਗੀ ਸਾਨੂੰ ਭਗਵਾਨ ਨੇ ਦਿੱਤੀ ਹੈ। ਭਗਵਾਨ ਹੀ ਸਾਡਾ ਪਾਲਣ ਪੋਸ਼ਣ ਕਰਦਾ ਹੈ ਤੇ ਭਗਵਾਨ ਦੇ ਹੀ ਸਾਰੀ ਕੁਦਰਤ, ਸਾਰੀ ਸ੍ਰਿਸ਼ਟੀ ਨੂੰ ਕਿਹਾ ਜਾਂਦਾ ਹੈ। ਪ ਮਤਲਬ ਭਾ ਤੋਂ ਭੂਮੀ, ਗਾ ਤੋਂ ਗਗਨ, ਵ ਤੋਂ ਵਾਯੂ, ਆ ਤੋਂ ਅੰਬਰ ਔਰ ਨਾ ਤੋਂ ਨੀਰ। ਇਹ ਸਾਰਾ ਕੁਝ ਰਲ ਕੇ ਜਦੋਂ ਪੰਜ ਤੱਤਵ ਮਿਲਦੇ ਨੇ ਤਾਂ ਭਗਵਾਨ ਬਣਦਾ ਹੈ। ਹਰੇਕ ਦੀ ਮਹੱਤਤਾ ਹੁੰਦੀ ਹੈ ਤੇ ਹਰੇਕ ਦੀ ਮਹੱਤਤਾ ਦੇ ਵਿੱਚ ਨੀਰ ਦੀ ਮਹੱਤਤਾ, ਭਾਵ ਜਲ ਦੀ ਮਹੱਤਤਾ ਦਾ ਬਹੁਤ ਵੱਡਾ ਮੁੱਲ ਗਿਣਿਆ ਜਾਂਦਾ ਹੈ, ਕਿਉਂਕਿ ਜਲ ਹੀ ਜੀਵਨ ਹੈ। ਸਾਡਾ ਅੱਜ ਦਾ ਵਿਸ਼ਾ ਦੋਸਤੋ, ਅੱਜ ਦੀ ਚਰਚਾ ਦੇ ਵਿੱਚ ਵੀ ਇਹੀ ਹੈ, ਕਿਉਂਕਿ ਬਾਈ ਮਾਰਚ ਜਿਹੜਾ ਅੱਜ ਦਾ ਦਿਨ ਹੈ, ਉਹ ਵਿਸ਼ਵ ਜਲ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਅੱਜ ਅਸੀਂ ਮਨਾ ਵੀ ਰਹੇ ਹਾਂ ਤੇ ਉਸ ਜਲ ਨੂੰ ਕਿਵੇਂ ਸੰਭਾਲਣਾ ਹੈ, ਕਿਵੇਂ ਬਚਾਉਣਾ, ਇਸ ਦੇ ਉੱਤੇ ਚਰਚਾ ਵੀ ਕਰ ਰਹੇ ਹਾਂ, ਕਿਉਂਕਿ ਸਾਡਾ ਇਸ ਸਾਲ ਦਾ ਯੂਐਨ ਦਾ ਯੂਐਨ ਦਾ ਔਰ ਸਾਡੇ ਸਾਰਿਆਂ ਦਾ ਇਸ ਸਾਲ ਦਾ ਜਲ ਦੇ ਉੱਤੇ ਥੀਮ ਹੈ ਕਿ ਗਲੇਸ਼ੀਅਰ ਪ੍ਰੀਵੈਂਸ਼ਨ ਕਿਸ ਤਰ੍ਹਾਂ ਹੋਵੇ, ਗਲੇਸ਼ੀਅਰਸ ਨੂੰ ਕਿਵੇਂ ਬਚਾਇਆ ਜਾਵੇ, ਕਿਉਂਕਿ ਪਾਣੀ ਪਿਘਲ ਰਿਹਾ ਹੈ, ਗਲੇਸ਼ੀਅਰ ਪਿਘਲ ਰਹੇ ਨੇ, ਸਮੁੰਦਰੀ ਲੈਵਲ ਵੱਧ ਰਹੇ ਨੇ ਤੇ ਆਉਣ ਵਾਲਾ ਸਮਾਂ ਬੜਾ ਭਿਅੰਕਰ ਨਜ਼ਰ ਆ ਰਿਹਾ, ਕਿਉਂਕਿ ਵਾਟਰ ਲੈਵਲ ਬਹੁਤ ਘਟਦਾ ਜਾ ਰਿਹਾ। ਫਿਰ ਇਹ ਬਚਾਇਆ ਕਿਵੇਂ ਜਾਵੇ, ਬੜਾ ਵੱਡਾ ਚਰਚਾ ਦਾ ਵਿਸ਼ਾ ਹੈ। ਤੇ ਅੱਜ ਅਸੀਂ ਕੁਝ ਗੱਲਾਂ ਕਰਨੀਆਂ ਨੇ ਵੀ ਇਹ ਗਲੇਸ਼ੀਅਰ ਜਿਹੜੇ ਪਿਘਲ ਰਹੇ ਨੇ, ਜਿਹੜਾ ਵਾਟਰ ਲੈਵਲ ਸੀ ਦੇ ਵਿੱਚ ਵੱਧ ਰਿਹਾ ਹੈ, ਜਾਂ ਜਿਹੜੀਆਂ ਚੀਜ਼ਾਂ ਅਜਿਹੀਆਂ ਹੋ ਰਹੀਆਂ ਨੇ ਕਿ ਪਾਣੀ ਦਾ ਲੈਵਲ ਜ਼ਮੀਨ ਦੇ ਵਿੱਚੋਂ ਘਟ ਰਿਹਾ, ਕਿਉਂ ਹੋ ਰਿਹਾ ਹੈ ਤੇ ਕਿਸ ਤਰ੍ਹਾਂ ਇਸ ਦਾ ਜ਼ਿੰਮੇਵਾਰ ਕੌਣ ਹੈ, ਅਸੀਂ ਇਸ ਤੋਂ ਕਿਸ ਤਰ੍ਹਾਂ ਬਚ ਸਕਦੇ ਹਾਂ। ਇਹ ਕਿੰਤੂ ਪਰੰਤੂ ਸਭ ਦਾ ਅਸੀਂ ਜਵਾਬ ਲੈਣਾ ਆਪਣੇ ਮਾਹਿਰਾਂ ਕੋਲੋਂ। ਤੇ ਸਭ ਤੋਂ ਪਹਿਲਾਂ ਉਹਨਾਂ ਮਾਹਿਰਾਂ ਨਾਲ ਤੁਹਾਡੀ ਮੈਂ ਜਾਣ ਪਹਿਚਾਣ ਕਰਾਂਦਾ ਜਿਨ੍ਹਾਂ ਨੂੰ ਅੱਜ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ। ਮੇਰੇ ਬਿਲਕੁਲ ਨਾਲ ਬੈਠੇ ਨੇ ਨਿੱਧੀ ਬੱਤਾ ਜੀ। ਨਿੱਧੀ ਬੱਤਾ ਜੀ ਮੰਡਲ ਭੂਮੀ ਰੱਖਿਆ ਅਫਸਰ ਨੇ ਲੁਧਿਆਣਾ ਦੇ ਵਿੱਚ ਤੇ ਇਸੇ ਵਿਭਾਗ ਦੇ ਨਾਲ ਕੰਮ ਕਰਦੇ ਨੇ। ਬਹੁਤ ਕੁਝ ਸਰਕਾਰੀ ਜੋ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਸਹਾਰ ਜਿਹੜੀ ਸਰਕਾਰੀ ਅਵੇਅਰਨੈਸ ਕੀਤੀ ਜਾਂਦੀ ਹੈ, ਉਹ ਇਹਨਾਂ ਕੋਲੋਂ ਬਹੁਤ ਕੁਝ ਅਸੀਂ ਜਾਣਾਂਗੇ, ਪੁੱਛਾਂਗੇ ਇਹਨਾਂ ਕੋਲੋਂ ਕਿ ਆਖਿਰ ਕਮੀ ਰਹਿ ਗਈ ਹੈ ਤਾਂ ਕਿੱਥੇ ਰਹਿ ਗਈ ਹੈ। ਤੇ ਦੂਸਰੇ ਮਾਹਿਰ ਨੇ ਡਾਕਟਰ ਪੁਨੀਤਪਾਲ ਸਿੰਘ ਚੀਮਾ। ਡਾਕਟਰ ਸਾਹਿਬ ਸਹਾਇਕ ਪ੍ਰੋਫੈਸਰ ਨੇ ਤੇ ਵਾਤਾਵਰਣ ਇੰਜੀਨੀਅਰ ਨੇ ਜੀ ਐਨ ਈ ਲੁਧਿਆਣਾ ਦੇ ਵਿੱਚ, ਤੇ ਇਹਨਾਂ ਕੋਲੋਂ ਵੀ ਅੱਜ ਅਸੀਂ ਬਹੁਤ ਕੁਝ ਪੁੱਛਣਾ ਹੈ। ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਸਟੂਡੀਓ 'ਚ ਸਵਾਗਤ ਹੈ ਜੀ।
ਧੰਨਵਾਦ।
ਧੰਨਵਾਦ ਜੀ।
ਸ਼ੁਰੂਆਤ ਕਰਦੇ ਹਾਂ ਦੋਸਤੋ ਸਾਡੇ ਵਿਸ਼ੇ ਨੂੰ ਲੈ ਕੇ ਕਿ ਜਲ ਹੀ ਜੀਵਨ ਹੈ। ਮੈਂ ਪਹਿਲਾਂ ਦੱਸਿਆ ਕਿ ਅੱਜ ਬਾਈ ਮਾਰਚ ਵਰਲਡ ਵਾਟਰ ਡੇ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਮੈਡਮ ਬੱਤਾ ਇਹੀ ਜਾਣਨਾ ਚਾਹਾਂਗਾ ਵੀ ਉੱਨੀ ਸੌ ਤਰਾਨਵੇਂ ਚ ਇਹਦੀ ਕਹਿੰਦੇ ਨੇ ਸ਼ੁਰੂਆਤ ਹੋਈ ਹੈ, ਜ਼ਰੂਰਤ ਕਿਉਂ ਪਈ, ਕੀ ਮਹੱਤਤਾ ਹੈ ਅੱਜ ਦੇ ਦਿਨ ਦੀ?
ਹਾਂਜੀ। ਬਾਈ ਮਾਰਚ ਨੂੰ ਅਸੀਂ ਵਿਸ਼ਵ ਜਲ ਦਿਵਸ ਮਨਾਉਂਦੇ ਹਾਂ ਤੇ ਇਹਨੂੰ ਇਸ ਕਰਕੇ ਮਨਾਉਂਦੇ ਹਾਂ ਕਿ ਜਿਹੜਾ ਸਾਡੇ ਕੋਲ ਸਾਫ਼ ਪਾਣੀ ਹੈ, ਫਰੈਸ਼ ਵਾਟਰ ਹੈ, ਇਹਦੀ ਇੰਪੋਰਟੈਂਸ, ਇਹਦੀ ਮਹੱਤਤਾ ਅਸੀਂ ਲੋਕਾਂ ਲੋਕਾਂ ਨੂੰ ਦੱਸੀਏ ਕਿ ਇਹ ਕਿਉਂ ਜ਼ਰੂਰੀ ਹੈਗਾ ਤੇ ਇਹਦੇ ਨਾਲ ਸੰਬੰਧਿਤ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਹੈਗੀਆਂ, ਪਾਣੀ ਦੀ ਕਮੀ ਹੋ ਰਹੀ ਹੈ ਜਾਂ ਪਾਣੀ ਪ੍ਰਦੂਸ਼ਿਤ ਹੋ ਰਿਹਾ, ਉਹ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਹੈਗੀਆਂ, ਉਹ ਲੋਕਾਂ ਨੂੰ ਸਮਝਾਈਏ ਕਿ ਇਹ ਪ੍ਰੋਬਲਮਸ ਆ ਰਹੀਆਂ ਤੇ ਉਹਨਾਂ ਦੇ ਹੱਲ ਕੱਢੀਏ।
ਜੀ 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 ਜੀ
ਹੱਲ ਕੱਢ ਕੇ ਲੋਕਾਂ ਨੂੰ ਪ੍ਰੇਰਿਤ ਕਰੀਏ ਕਿ ਤੁਹਾਨੂੰ ਇਹ ਹੱਲ ਸਾਡੇ ਨਾਲ ਸੋਲਵ ਕਰਨੇ ਪੈਣਗੇ, ਤਾਂ ਹੀ ਅਸੀਂ ਜਿਹੜੀ ਪਾਣੀ ਦੇ ਰਿਲੇਟਡ, ਪਾਣੀ ਨਾਲ ਰਿਲੇਟਡ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਸੋਲਵ ਕਰ ਸਕਦੇ ਹਾਂ, ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈਗਾ।
ਜੀ ਜੀ ਬਿਲਕੁਲ ਸਰ, ਮਤਲਬ ਇੱਕ ਥੀਮ ਇਸ ਵਾਰ ਯੂਐਨ ਨੇ ਜਿਹੜਾ ਦਿੱਤਾ ਹੈ ਉਸ ਦੇ ਉੱਤੇ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ, ਥੀਮ ਲੋਕਾਂ ਤੱਕ ਪਹੁੰਚਾਉਣਾ ਹੈ, ਲੋਕਾਂ ਨੂੰ ਸਮਝਾਉਣਾ ਹੈ, ਕਿਸ ਤਰ੍ਹਾਂ ਇਹਦੀ ਆਪਾਂ ਸੰਭਾਲ ਕਰ ਸਕਦੇ ਹਾਂ ਇਹ ਦੱਸਣਾ ਹੈ।
ਹਾਂਜੀ
ਬਹੁਤ ਸਾਰੀਆਂ ਗੱਲਾਂ ਹੋਰ ਵੀ ਪੁੱਛਾਂਗੇ। ਡਾਕਟਰ ਚੀਮਾ, ਇੱਕ ਗੱਲ ਤੁਹਾਡੇ ਕੋਲ ਲੈ ਕੇ ਜਾਵਾਂਗੇ, ਇੱਕ ਥੀਮ ਜਿਹੜਾ ਦਿੱਤਾ ਗਿਆ ਗਲੇਸ਼ੀਅਰ, ਕਿ ਸੱਚਮੁੱਚ ਗਲੇਸ਼ੀਅਰਸ ਨੂੰ ਇੰਨਾ ਖਤਰਾ ਪੈ ਗਿਆ ਸੀ ਵੀ ਯੂਐਨ ਨੂੰ ਆਪਣੇ ਜਿਹੜੇ ਇਸ ਥੀਮ ਦੇ ਵਿੱਚ ਇਸ ਸਾਲ ਦੇ ਵਰਲਡ ਵਾਟਰ ਡੇ ਦੇ ਉੱਤੇ ਇਹ ਥੀਮ ਲੈਣਾ ਪੈ ਗਿਆ?
ਹਾਂਜੀ, ਬਿਲਕੁਲ ਸ਼ਮੀ ਜੀ, ਗਲੇਸ਼ੀਅਰ ਸਾਡੇ ਸਾਫ਼ ਪਾਣੀ ਦਾ ਜਾਂ ਮਿੱਠੇ ਪਾਣੀ ਦਾ, ਜਿਹਨੂੰ ਆਪਾਂ ਫਰੈਸ਼ ਵਾਟਰ ਕਹਿ ਦਿੰਦੇ ਹਾਂ, ਉਹਦਾ ਸਭ ਤੋਂ ਵੱਡਾ ਸੋਰਸ ਹੈ।
ਜੀ।
ਔਰ ਸਾਨੂੰ ਪਤਾ ਹੈ ਕਿ ਸਿਰਫ ਤਿੰਨ ਪਰਸੈਂਟ ਪਾਣੀ ਹੀ ਸਾਡਾ ਪੀਣ ਯੋਗ ਹੈ, ਔਰ ਉਹ ਤਿੰਨ ਤਿੰਨ ਪਰਸੈਂਟ ਵਿੱਚੋਂ ਵੀ ਜਿਹੜਾ ਸੱਤਰ ਪਰਸੈਂਟ ਪਾਣੀ ਹੈ ਉਹ ਗਲੇਸ਼ੀਅਰ ਦੇ ਵਿੱਚ ਹੈ, ਤੇ ਤਕਰੀਬਨ ਤਕਰੀਬਨ ਤੀਹ ਪਰਸੈਂਟ ਪਾਣੀ ਜ਼ਮੀਨੀ ਪਾਣੀ, ਜਿਹਨੂੰ ਆਪਾਂ ਗਰਾਊਂਡ ਵਾਟਰ ਕਹਿ ਦਿੰਦੇ ਹਾਂ।
ਬਿਲਕੁਲ, ਕੀ ਬਾਤ, ਜੀ ਜੀ
ਲੇਕਿਨ ਹੁਣ ਜਿਵੇਂ ਗਰਮੀ ਵੱਧ ਰਹੀ ਹੈ, ਕਲਾਈਮੇਟ ਚੇਂਜ ਹੋ ਰਿਹਾ, ਗਲੋਬਲ ਵਾਰਮਿੰਗ ਦਾ ਇੰਪੈਕਟ ਆ ਰਿਹਾ, ਸਾਡਾ ਸਾਡੇ ਗਲੇਸ਼ੀਅਰ ਪਿਘਲ ਰਹੇ ਨੇ ਔਰ ਉਹ ਬਹੁਤ ਤੇਜ਼ੀ ਨਾਲ ਪਿਘਲ ਰਹੇ ਨੇ।
ਬਿਲਕੁਲ ਜੀ।
ਔਰ ਉਹਨਾਂ ਨੇ ਪਿ- ਪਿਘਲਣ ਨਾਲ ਇੱਕ ਹੋਈ ਹੈ ਸਟੱਡੀ ਥੋੜ੍ਹੀ ਜਿਹੀ ਕਿ ਪਿਛਲੇ ਉੱਨੀ ਸੌ ਸਨ ਉੱਨੀ ਸੌ 'ਚ ਜਿੰਨਾ ਲੈਵਲ ਸੀਗਾ ਸਮੁੰਦਰ ਦਾ, ਉਹਦੇ ਨਾਲੋਂ ਹੁਣ ਵੀਹ ਸੈਂਟੀਮੀਟਰ ਸਮੁੰਦਰ ਦਾ ਪਾਣੀ ਵੱਧ ਚੁੱਕਾ ਹੈ, ਯਾਨੀ ਤਕਰੀਬਨ ਤਕਰੀਬਨ ਸੱਤ ਅੱਠ ਇੰਚ ਪਾਣੀ ਵੱਧ ਚੁੱਕਾ ਹੈ, ਯਾਨੀ ਕਿ ਅੱਧੇ ਫੁੱਟ ਤੋਂ ਜ਼ਿਆਦਾ ਪਾਣੀ ਸਮੁੰਦਰ ਦਾ ਵੱਧ ਚੁੱਕਾ ਹੈ।
ਜੀ ਬਿਲਕੁਲ,
ਹੁਣ ਆਉਣ ਵਾਲੇ ਟਾਈਮ 'ਚ ਤਾਂ ਜੇ ਇੱਦਾਂ ਹੀ ਵੱਧਦਾ ਰਿਹਾ ਤਾਂ ਉਹ ਜਿੰਨੇ ਵੀ ਇਹ ਸਮੁੰਦਰ ਦੇ ਨਾਲ ਸ਼ਹਿਰ ਹੈਗੇ ਨੇ, ਉਹਨਾਂ ਦਾ ਤਾਂ ਡੁੱਬਣ ਦਾ ਖਤਰਾ ਬਹੁਤ ਜ਼ਿਆਦਾ ਹੈ ਉਹਨਾਂ ਨੂੰ।
ਬਹੁਤ ਜ਼ਿਆਦਾ ਹੈ। ਮੈਡਮ, ਇੱਕ ਗਲੇਸ਼ੀਅਰਸ ਤੋਂ ਸ਼ੁਰੂ ਕਰਦਾ ਮੈਂ, ਕਿਉਂਕਿ ਫਿਰ ਮੈਂ ਲਾਂਗਾ ਤੁਹਾਡੇ ਕੋਲੋਂ ਵੀ ਆਫਟਰ ਆਲ ਸਾਡੇ ਇੰਡੀਆ ਤੇ ਕੀ ਪ੍ਰਭਾਵ ਹੈ ਤੇ ਪੰਜਾਬ ਤੇ ਕੀ ਪ੍ਰਭਾਵ ਹੈ, ਕਿਉਂਕਿ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਉਹ ਭੂਮੀ ਰੱਖਿਆ ਅਫਸਰ ਹੈਗੇ। ਲੇਕਿਨ ਮੈਂ ਤੁਹਾਡੇ ਕੋਲੋਂ ਇੱਕ ਗੱਲ ਕਰਾਂ ਵੀ ਗਲੇਸ਼ੀਅਰਸ ਦੀ ਜਦੋਂ ਗੱਲ ਕਰਦੇ ਆ, ਗਲੇਸ਼ੀਅਰਸ ਨੂੰ ਬੜਾ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਸੱਤਰ ਪਰਸੈਂਟ ਪਾਣੀ ਪੀਣ ਵਾਲਾ, ਜਿਹੜਾ ਤਿੰਨ ਪਰਸੈਂਟ ਪਾਣੀ ਪੀਣ ਵਾਲਾ ਉਹਦਾ ਸੱਤਰ ਪਰਸੈਂਟ ਅਸੀਂ ਉਹਨਾਂ ਗਲੇਸ਼ੀਅਰਸ ਤੋਂ ਲੈਂਦੇ ਹਾਂ। ਇਹ ਸੇਵਾ ਸੰਭਾਲ ਜਿਹੜੀ ਹੈ ਇੱਕ ਸਾਲ ਦੇ ਉਹਦੇ ਨਾਲ ਮਿਸ਼ਨ ਦੇ ਨਾਲ ਪੂਰੀ ਹੋ ਜਾਏਗੀ ਜਾਂ ਇਹਨੂੰ ਆਪਾਂ ਇੱਕ ਮਿਸ਼ਨ ਬਣਾ ਕੇ ਚੱਲਣਾ ਪਏਗਾ? ਕਿਉਂਕਿ ਸੇਵਾ ਸੰਭਾਲ ਜੇ ਇਹਨੂੰ ਨਹੀਂ ਬਚਾਉਂਦੇ ਤਾਂ ਫਿਰ ਇਹ ਨੁਕਸਾਨ ਹੋਏਗਾ ਹੋਏਗਾ।
ਸਰ, ਬਿਲਕੁਲ ਇਹਨੂੰ ਇੱਕ ਸਾਲ ਦਾ ਮਿਸ਼ਨ ਲੈ ਕੇ ਨਹੀਂ ਚੱਲ ਸਕਦੇ, ਕਿਉਂਕਿ ਇਹ ਪਾਣੀ ਜਿਹੜਾ ਹੈਗਾ ਸਾਨੂੰ ਮੁੱਦਤਾਂ ਤੋਂ ਸਾਡੇ ਕੋਲ ਹੈਗਾ ਤੇ ਮੁੱਦਤਾਂ ਤੱਕ ਅਸੀਂ ਅੱਗੇ ਲੈ ਕੇ ਜਾਣਾ ਹੈਗਾ ਤੇ ਇਹਨੂੰ ਲਗਾਤਾਰ ਸੰਭਾਲਣਾ ਪਏਗਾ।
ਜੀ ਜੀ ਜੀ
ਹਰ ਇੱਕ ਪਰਸਨਲ ਪਰਸਨ ਨੂੰ ਜੇ ਅਸੀਂ ਕਹਿੰਦੇ ਕਿ ਪਾਣੀ ਦੀ ਅਵੇਲੇਬਿਲਿਟੀ ਸਾਡਾ ਹੱਕ ਹੈ, ਹਰ ਇੱਕ ਇਨਸਾਨ ਨੂੰ ਪਾਣੀ ਮਿਲਣਾ ਚਾਹੀਦਾ ਹੈ, ਤਾਂ ਉਹਨੂੰ ਸੰਭਾਲਣ ਦੀ ਰਿਸਪੌਂਸਿਬਿਲਟੀ ਵੀ ਹਰ ਇੱਕ ਇਨਸਾਨ ਦੀ ਹੈਗੀ ਹੈ।
ਜੀ ਜੀ
ਹੁਣ ਗਲੇਸ਼ੀਅਰਸ ਦੀ ਜੇ ਗੱਲ ਕਰਦੇ ਹੈਗੇ ਆ, ਗਲੇਸ਼ੀਅਰ ਅਸੀਂ ਕਹਿ ਰਹੇ ਹਾਂ ਕਿ ਪਿਘਲ ਰਿਹਾ ਹੈ, ਉਹਦੇ ਰੀਜ਼ਨ ਕੀ ਹੈ, ਕਿਉਂ ਪਿਘਲ ਰਿਹਾ ਹੈਗਾ?
ਬਿਲਕੁਲ, ਹਾਂ ਬਿਲਕੁਲ
ਉਹਦਾ ਜਿਹੜਾ ਰੀਜ਼ਨ ਹੈਗਾ, ਉਹ ਰੀਜ਼ਨ ਇਹ ਹੈਗਾ ਕਿ ਜਿਹੜੀ ਸਾਡੀਆਂ ਗ੍ਰੀਨ ਹਾਊਸ ਗੈਸਿਸ ਹੈਗੀਆਂ ਉਹ ਵੱਧ ਰਹੀਆਂ ਹੈਗੀਆਂ।
ਬਿਲਕੁਲ ਬਿਲਕੁਲ
ਉਹ ਕਿਉਂ ਵੱਧ ਰਹੀਆਂ ਹੈਗੀਆਂ? ਸਾਡੀ ਐਕਟੀਵਿਟੀਜ਼ ਕਰਕੇ ਵੱਧ ਰਹੀਆਂ ਹੈਗੀਆਂ।
ਬਿਲਕੁਲ।
ਉਹ ਜ਼ਰੂਰੀ ਹੈਗੀਆਂ ਗ੍ਰੀਨ ਹਾਊਸ ਗੈਸਿਸ ਜਿਹੜੀਆਂ ਐਮਿਸ਼ਨ ਹੁੰਦੀ ਹੈ, ਜਿਹੜੀਆਂ ਗ੍ਰੀਨ ਹਾਊਸ ਗੈਸਿਸ ਨਿਕਲਦੀਆਂ ਹੈਗੀਆਂ, ਉਹ ਜ਼ਰੂਰੀ ਹੈਗੀਆਂ, ਪਰ ਇੱਕ ਲਿਮਿਟ ਤੱਕ ਜ਼ਰੂਰੀ ਹੈਗੀਆਂ, ਕਿਉਂਕਿ ਉਹਨਾਂ ਨੇ ਜਿਹੜੀ ਧਰਤੀ ਗਰਮ ਕਿਰਨਾਂ ਛੱਡਦੀ ਹੈਗੀ ਹੈ, ਗਰਮ ਕਿਰਨਾਂ ਛੱਡਦੀ ਹੈਗੀ ਹੈ, ਉਹਨਾਂ ਨੂੰ ਦੁਬਾਰਾ ਉਹ ਧਰਤੀ 'ਤੇ ਵਾਪਸ ਭੇਜਦੇ ਤਾਂ ਕਿ ਸਾਡੀ ਧਰਤੀ ਗਰਮ ਰਹੇ, ਅਸੀਂ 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 ਇੱਥੇ ਰਹਿ ਸਕੀਏ।
ਐਮਿਸ਼ਨ ਗਲੋਬਲ ਵਾਰਮਿੰਗ ਜਿਹਦੇ ਕਰਕੇ ਹੋ ਰਹੀ ਹੈ, ਤੁਸੀਂ ਕਰੋ। ਬਿਲਕੁਲ ਜੀ ਜੀ ਜੀ।
ਪਰ ਸਾਡੀਆਂ ਐਕਟੀਵਿਟੀਜ਼ ਕਰਕੇ ਇੰਨੀ ਜ਼ਿਆਦਾ ਮਾਤਰਾ ਹੋ ਗਈ ਹੈ ਕਿ ਇਹ ਸਾਡੀ ਧਰਤੀ ਨੂੰ ਜ਼ਿਆਦਾ ਗਰਮ ਕਰ ਰਹੀਆਂ ਅਤੇ ਗਲੇਸ਼ੀਅਰਸ ਨੇ ਪਿਘਲਣਾ ਸ਼ੁਰੂ ਕਰਤਾ ਹੈ।
ਗੱਲ ਇਹਨਾਂ ਨੇ ਕਿਹਾ ਵੀ ਸਾਡੀਆਂ ਐਕਟੀਵਿਟੀਜ਼ ਇਸ ਤਰ੍ਹਾਂ ਦੇ ਹੋ ਗਈਆਂ ਚੀਮਾ ਸਾਹਿਬ, ਵੀ ਸਾਨੂੰ ਇਹ ਜਿਹੜੀਆਂ ਗੈਸਿਸ ਅਸੀਂ ਛੱਡ ਰਹੇ ਹਾਂ, ਅਸੀਂ ਚੰਦਰਮਾ ਦੇ ਉੱਤੇ ਜਾ ਰਹੇ ਹਾਂ, ਅਸੀਂ ਮੰਗਲ ਤੇ ਜਾ ਰਹੇ ਹਾਂ, ਸੂਰਜ ਦੇ ਉੱਤੇ ਜਾਣ ਦੀ ਕਲਪਨਾ ਕਰ ਰਹੇ ਹਾਂ, ਸਾਡੇ ਅਸੀਂ ਵਿਕਾਸ ਵੱਲ ਨੂੰ ਵੱਧ ਰਹੇ ਹਾਂ। ਵਿਕਾਸ ਹੋਏਗਾ, ਨਵੀਆਂ ਨਵੀਆਂ ਖੋਜਾਂ ਹੋਣਗੀਆਂ, ਨਵੀਂ ਨਵੀਂ ਚੀਜ਼ ਪਤਾ ਹੋਏਗੀ, ਫਿਰ ਕਿਤੇ ਨਾ ਕਿਤੇ ਇਹ ਖੋਜਾਂ ਬੰਦ ਕਰ ਦੇਣ, ਇਹ ਨੁਕਸਾਨਦਾਇਕ। ਇਹਨਾਂ ਨੇ ਕਿਹਾ ਵੀ ਇਹ ਐਮਿਸ਼ਨ ਜਿਹੜੀਆਂ ਛੱਡਦੀਆਂ ਨੇ ਚੀਜ਼ਾਂ। ਦੇਖੋ ਅੱਜ ਅੱਗੇ ਜਿਹੜਾ ਅਸੀਂ ਸਕੂਟਰ ਮੋਟਰਸਾਈਕਲ ਕਿਸੇ ਕਿਸੇ ਕੋਲ ਹੁੰਦੇ ਸੀ, ਸਫ਼ਰ ਕਰਦੇ ਸੀ ਬੱਸ ਜਾਂ ਕਾਰ ਦੇ ਵਿੱਚ, ਅੱਜ ਹਰੇਕ ਬੰਦਾ ਚਾਹੁੰਦਾ ਮੈਂ ਹਵਾਈ ਜਹਾਜ਼ ਸਫ਼ਰ ਕਰਾਂ। ਹਵਾਈ ਜਹਾਜ਼ ਦਾ ਟ੍ਰੈਫਿਕ ਕਿਤੇ ਤੁਸੀਂ ਅਸਮਾਨ ਦੇ ਵਿੱਚ ਦੇਖੋ ਤਾਂ ਹਰ ਦੋ ਸੈਕਿੰਡ ਬਾਅਦ ਤੁਹਾਨੂੰ ਨਵਾਂ ਜਹਾਜ਼ ਦਿਖੇਗਾ ਉਸ ਟ੍ਰੈਫਿਕ ਦੇ ਵਿੱਚ। ਤੇ ਇਹ ਤੁਸੀਂ ਕੀ ਸਮਝਦੇ ਹੋ ਵੀ ਇਹ ਜਿਹੜੀਆਂ ਸਾਡੀ ਜਿਹੜੀ ਤਰੱਕੀ ਹੈ ਉਹ ਕਿਤੇ ਨਾ ਕਿਤੇ ਤਰੱਕੀ 'ਚ ਰੁਕਾਵਟ ਆਏਗੀ ਜੇ ਇਹ ਚੀਜ਼ ਹੋ ਗਈ?
ਨਹੀਂ, ਬਿਲਕੁਲ ਠੀਕ ਹੈ ਜੀ। ਜਿਵੇਂ ਮੈਡਮ ਨੇ ਕਿਹਾ ਕਿ ਐਮਿਸ਼ਨਸ ਹੋ ਰਹੀਆਂ, ਬਟ ਲੇਕਿਨ ਐਮਿਸ਼ਨਸ ਸਾਨੂੰ ਲੋੜ ਵੀ ਹੈ, ਅਸੀਂ ਡਿਵੈਲਪਮੈਂਟ ਕਰਨੀ ਹੈ, ਅਸੀਂ ਵਿਕਾਸ ਕਰਨਾ ਹੈ।
ਬਿਲਕੁਲ
ਜੇ ਅਸੀਂ ਕਹੀਏ ਕਿ ਨਹੀਂ ਜੀ ਅਸੀਂ ਤਾਂ ਇੰਡਸਟਰੀ ਨਹੀਂ ਲੱਗ ਲੱਗੇਗੀ ਸਾਡੇ, ਤਾਂ ਸਾਡੇ ਕੋਲ ਇੱਕ ਬਹੁਤ ਵੱਡੀ ਪਾਪੂਲੇਸ਼ਨ ਹੈ ਫੀਡ ਕਰਨ ਦੇ ਲਈ, ਖਾਸ ਕਰਕੇ ਹਿੰਦੁਸਤਾਨ ਦੇ ਸੋ ਹਿੰਦੁਸਤਾਨ ਦੇ ਕੋਲ ਤਾਂ ਉਹ ਇੱਕ ਉਹ ਜ਼ਰੂਰੀ ਵੀ ਹੈ ਸਾਡੇ ਲਈ, ਤਾਂ ਅਸੀਂ ਅੱਗੇ ਵਧਣਾ, ਐਮਿਸ਼ਨਸ ਵੀ ਹੋਣਗੀਆਂ, ਬਟ ਅਗਰ ਅਸੀਂ ਕੰਟਰੋਲ 'ਚ ਕਰ ਲੈਂਦੇ ਹਾਂ, ਜਿਵੇਂ ਕਿ ਹੁਣ ਅੱਜ ਕੱਲ੍ਹ ਜਾਂ ਕਹਿ ਲਓ ਕਿ ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਈ ਵੀ ਦਾ ਸਾਨੂੰ ਦੇਖਣ ਨੂੰ ਮਿਲ ਰਿਹਾ ਕਾਫੀ, ਜਿਹੜਾ ਪੈਟਰੋਲ ਡੀਜ਼ਲ ਦੀ ਗੱਡੀਆਂ ਉਹ ਈ ਵੀ ਨਾਲ ਰਿਪਲੇਸ ਹੋ ਰਹੀਆਂ।
ਬਿਲਕੁਲ ਜੀ ਬਿਲਕੁਲ ਬਿਲਕੁਲ
ਈ ਵੀ ਦਾ ਚਲੋ ਹੋਰ ਵੱਖਰੇ ਕੋਈ ਹੋ ਸਕਦਾ ਉਹਨਾਂ ਦੀਆਂ ਡਰਾਬੈਕ ਹੋ ਸਕਦੀਆਂ, ਬਟ ਲੇਕਿਨ ਫਿਲਹਾਲ ਤਾਂ ਉਹ ਸਾਡਾ ਸਾਡੇ ਐਮਿਸ਼ਨਸ ਰੋਕ ਰਹੇ ਨੇ।
ਜੀ ਜੀ।
ਔਰ ਅਗਰ ਤੁਹਾਨੂੰ ਸਾਰਿਆਂ ਸਾਨੂੰ ਪਤਾ ਸਾਰਿਆਂ ਨੂੰ ਦੋ ਹਜ਼ਾਰ ਵੀਹ 'ਚ ਜਦੋਂ ਲੱਗਾ ਸੀਗਾ ਕਰੋਨਾ ਕਰਕੇ ਹੋਇਆ ਸੀ, ਸਾਰਾ ਠੱਪ ਹੋ ਗਿਆ ਸੀਗਾ, ਇੱਥੋਂ ਜਲੰਧਰ ਤੋਂ ਸਾਨੂੰ ਧੌਲਾਧਾਰ ਦਿਖਣ ਲੱਗ ਗਿਆ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਹਦਾ ਮਤਲਬ ਇਹੀ ਹੈ ਕਿ ਜੇ ਅਸੀਂ ਥੋੜ੍ਹਾ ਜਿਹਾ ਕੰਟਰੋਲ ਕਰ ਲਈਏ ਤਾਂ ਸਾਡੀ ਹਵਾ ਸਾਫ਼ ਹੋ ਸਕਦੀ,
ਹੂੰ ਹੂੰ ਉਹ ਥੋੜਾ ਜਿਹਾ ਨਹੀਂ ਸੀ, ਉਹ ਤਾਂ ਸਭ ਕੁਝ ਹੀ ਕੰਟਰੋਲ ਸੀਗਾ ਉਸ ਵਕਤ, ਤਾਂ ਇੱਕ ਕੋਈ ਸਕੂਟਰ ਵਾਲਾ ਵੀ ਬਾਹਰ ਨਹੀਂ ਸੀ ਨਿਕਲਿਆ, ਕੋਈ ਪੋਲਿਊਸ਼ਨ ਨਹੀਂ ਸੀ। ਲੇਕਿਨ ਤੁਹਾਡੀ ਗੱਲ ਸਹੀ ਹੈ ਵੀ ਜੇ ਅਸੀਂ ਉਹਦਾ ਕੁਝ ਹਿੱਸਾ ਵੀ ਕੰਟਰੋਲ ਕਰ ਲਈਏ ਤਾਂ ਅਸੀਂ ਪੋਲਿਊਸ਼ਨ ਨੂੰ ਕਿਤੇ ਨਾ ਕਿਤੇ ਕੰਟਰੋਲ ਕਰ ਸਕਦੇ ਹਾਂ।
ਕੁਛ ਹਿੱਸਾ ਕਰ ਲਈਏ।
ਪੋਲਿਊਸ਼ਨ ਬੜੀ ਵੱਡੀ ਭੂਮਿਕਾ ਨਿਭਾ ਰਿਹਾ, ਤੁਹਾਡਾ ਮਤਲਬ ਇਹ ਹੈ।
ਬਿਲਕੁਲ ਸ਼ਮੀ ਜੀ, ਪਿਛਲੇ ਸਾਲ ਅਗਸਤ ਦੀ ਗੱਲ ਹੈ, ਮੇਰੇ ਕੋਲ ਫੋਟੋ ਵੀ ਪਈ ਹੋਈ ਹੈ, ਮੈਂ ਆਪਣੇ ਘਰ ਤੋਂ ਜਲੰਧਰ ਤੋਂ ਫੋਟੋ ਖਿੱਚੀ ਸੀ ਧੌਲਾਧਾਰ ਦੀ।
ਜੀ ਬਿਲਕੁਲ ਬਿਲਕੁਲ ਬਿਲਕੁਲ
ਹਾਲਾਂਕਿ ਪਿਛਲੇ ਸਾਲ ਤਾਂ ਕੋਈ ਲੋਕਡਾਊਨ ਨਹੀਂ ਸੀਗਾ, ਲੇਕਿਨ ਚਲੋ ਮੀਂਹ ਪੈ ਰਿਹਾ ਸੀਗਾ ਥੋੜ੍ਹਾ, ਸਾਡੀ ਹਵਾ ਸਾਫ਼ ਹੋ ਗਈ, ਅਸੀਂ ਤਾਂ ਡਿਵੈਲਪਮੈਂਟ ਉੱਦਾਂ ਹੀ ਕਰ ਰਹੇ ਸੀਗੇ।
ਬਿਲਕੁਲ ਬਿਲਕੁਲ
ਕਹਿਣ ਦਾ ਮਤਲਬ ਕਿ ਨੇਚਰ ਦੇ ਵਿੱਚ ਸਾਫ਼ ਕਰਨ ਦੀ ਕਾਬਲੀਅਤ ਹੈਗੀ ਹੈ।
ਜੀ
ਹਿੰ ਇਨਸਾਨ ਨੂੰ ਥੋੜ੍ਹਾ ਜਿਹਾ ਕੰਟਰੋਲ ਕਰਨਾ ਪਏਗਾ ਔਰ ਇਹਦਾ ਸਭ ਤੋਂ ਜ਼ਿਆਦਾ ਇੰਪੈਕਟ ਪੈ ਰਿਹਾ ਹੈ ਗਲੇਸ਼ੀਅਰਸ ਦੇ ਉੱਪਰ।
ਬਿਲਕੁਲ।
ਗਲੇਸ਼ੀਅਰ ਖਤਮ ਹੋ ਗਏ, ਸਾਡੇ ਸਾਡੇ ਕੋਲ ਪਾਣੀ ਦਾ ਜੋ ਸਰੋਤ ਹੈ ਉਹ ਖਤਮ ਹੋ ਜਾਏਗਾ। ਅਸੀਂ ਗਰਾਊਂਡ ਵਾਟਰ ਪਹਿਲਾਂ ਹੀ ਇੰਨਾ ਇਸਤੇਮਾਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਖਾਸ ਕਰਕੇ, ਔਰ ਜੇ ਅਸੀਂ ਹੋਰ ਗਲੇਸ਼ੀਅਰ ਵੀ ਖਤਮ ਕਰਤੇ ਤਾਂ ਗਰਾਊਂਡ ਵਾਟਰ ਦੇ ਉੱਪਰ ਅਸੀਂ ਹੋਰ ਨਿਰਭਰ ਹੋ ਜਾਵਾਂਗੇ।
ਨਿਰਭਰ ਲਈ ਇਹ ਤਾਂ ਹੋ ਗਈ। ਡਾਕਟਰ ਸਾਹਿਬ, ਇੱਕ ਤੁਹਾਡੇ ਨਾਲ ਗੱਲ ਕਰਾਂ ਮੈਂ, ਸੌਰੀ ਮੈਡਮ ਬੱਤਾ, ਵੀ ਜੇ ਅਸੀਂ ਪੂਰੇ ਵਰਲਡ ਦੀ ਗੱਲ ਨਾ ਕਰਕੇ ਭਾਰਤ ਦੀ ਗੱਲ ਕਰੀਏ, ਭਾਰਤ ਦੀ ਗੱਲ ਕਰਕੇ ਅਸੀਂ ਥੋੜ੍ਹਾ ਪੰਜਾਬ ਦੀ ਗੱਲ ਕਰੀਏ, ਕਿਉਂਕਿ ਪੰਜਾਬ ਪੰਜ ਪਾਣੀਆਂ ਦੀ ਧਰਤੀ ਕਿਹਾ ਗਿਆ ਹੈ ਔਰ ਵਾਕਈ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਪੰਜਾਬ ਦੇ ਵਿੱਚ ਨਹਿਰਾਂ ਨੇ, ਤਿੰਨ ਦਰਿਆ ਅੱਜ ਵੀ ਬੜੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ, ਉਹਨਾਂ ਤੋਂ ਪਾਣੀ ਮਿਲ ਰਿਹਾ ਹੈ। ਇਸ ਦੇ ਬਾਵਜੂਦ ਪੰਜਾਬ ਦੀ ਸਥਿਤੀ ਕਿੱਥੇ ਖੜ੍ਹੀ ਹੈ, ਭਾਰਤ ਦੀ ਸਥਿਤੀ ਕਿੱਥੇ ਖੜ੍ਹੀ ਹੈ ਜੇ ਗਲੇਸ਼ੀਅਰ ਪਿਘਲਦੇ ਆ? ਕਿਉਂਕਿ ਕਿਹਾ ਇਹ ਵੀ ਜਾਂਦਾ ਹੈ ਵੀ ਜੇ ਇਸੇ ਤਰ੍ਹਾਂ ਗਲੇਸ਼ੀਅਰ ਪਿਘਲਦੇ, ਇਹਨਾਂ ਨੇ ਇਹਨਾਂ ਨੇ ਬਹੁਤ ਵੱਡਾ ਕੁਐਸਚਨ ਲਾਇਆ ਸੀ ਵੀ ਇੰਨੇ ਨੌ ਇੰਚ ਦੇ ਕਰੀਬ ਪੁਆਇੰਟ ਸੀ ਲੈਵਲ ਵੱਧ ਗਿਆ, ਤਾਂ ਕਿਹਾ ਜਾ ਰਿਹਾ ਵੀ ਆਉਣ ਵਾਲੇ ਪੰਜਾਹ ਸਾਲ ਦੇ ਵਿੱਚ ਮੁੰਬਈ ਸਿਰਫ ਇੱਕ ਕਹਾਣੀਆਂ 'ਚ ਸ਼ਹਿਰ ਰਹੇਗਾ। ਕੀ ਕਹਿਣਾ ਚਾਹੋਗੇ?
ਸਰ, ਜਿਹੜਾ ਆਪਣਾ ਸਰ ਨੇ ਦੱਸਿਆ ਕਿ ਗਲੇਸ਼ੀਅਰਸ ਪਿਘਲ ਰਹੇ ਹੈਗੇ ਆ ਤੇ ਪਾਣੀ ਦਾ ਫਲੋ ਜ਼ਿਆਦਾ ਆ ਰਿਹਾ।
ਜੀ
ਗਲੇਸ਼ੀਅਰ ਪਿਘਲ ਪਿਘਲਣ ਨਾਲ ਕੀ ਹੋ ਰਿਹਾ? ਜਿਵੇਂ ਆਪਾਂ ਭਾਰਤ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਦੋਨੋਂ ਹੀ ਸਾਡੇ, ਭਾਰਤ ਵੀ ਖੇਤੀ ਪ੍ਰਧਾਨ ਦੇਸ਼ ਹੈ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈਗਾ।
ਬਿਲਕੁਲ
ਗਲੇਸ਼ੀਅਰ ਪਿਘਲਣ ਨਾਲ ਕੀ ਹੋ ਰਿਹਾ ਹੈ? ਗਲੇਸ਼ੀਅਰ ਦਾ ਪਾਣੀ ਅਸੀਂ ਪੀਣ ਵਾਸਤੇ ਯੂਜ਼ ਕਰਦੇ ਹਾਂ, ਖੇਤੀਬਾੜੀ ਵਾਸਤੇ ਯੂਜ਼ ਕਰਦੇ ਹਾਂ, ਉਦਯੋਗਾਂ ਵਾਸਤੇ ਯੂਜ਼ ਕਰਦੇ ਹੈਗੇ ਹਾਂ।
ਬਿਲਕੁਲ
ਅਤੇ ਜੇ ਗਲੇਸ਼ੀਅਰ ਪਿਘਲਣ ਨਾਲ ਇੱਕ ਵਾਰੀ ਤਾਂ ਸਾਨੂੰ ਲੱਗਦਾ ਕਿ ਪਾਣੀ ਬਹੁਤ ਜ਼ਿਆਦਾ ਆ ਗਿਆ, ਠੀਕ ਹੈ, ਪਰ ਅਲਟੀਮੇਟਲੀ ਗਲੇਸ਼ੀਅਰ ਜਦੋਂ ਪਿਘਲਣਗੇ, ਸਿਕੁੜ ਜਾਣਗੇ ਤੇ ਪਾਣੀ ਦੀ ਕਮੀ ਆਉਣੀ ਹੀ ਆਉਣੀ ਹੈਗੀ ਹੈ।
ਜੀ, ਹਾਂ ਨਹੀਂ ਬਿਲਕੁਲ
ਜਿਹੜੇ ਹਿਮਾਲੀਅਨ ਗਲੇਸ਼ੀਅਰਸ ਹੈਗੇ ਹੈ, ਜਿਨ੍ਹਾਂ ਨੂੰ ਅਸੀਂ towers of Asia, Asian towers ਕਹਿੰਦੇ ਹੈਗੇ ਆ ਵਾਟਰ ਵਾਸਤੇ, ਅਤੇ ਉਹ ਸਾਡੀ ਜਿਹੜੀ ਤਿੰਨ ਨਦੀਆਂ ਹੈਗੀਆਂ ਮੇਨ, ਇੰਡਸ, ਬ੍ਰਹਮਪੁੱਤਰਾ, ਗੰਗਾ, ਇਹਨਾਂ ਨੂੰ ਫੀਡ ਕਰਦੇ ਹੈ ਅਤੇ ਇਹਨਾਂ ਨਾਲ ਬਣਦਾ ਹੈਗਾ ਇੰਡੋ ਗੈਂਜੈਟਿਕ ਪਲੇਨ।
ਜੀ, ਜੀ, ਬਿਲਕੁਲ ਜੀ, ਬਿਲਕੁਲ ਜੀ,
ਪੰਜਾਬ ਉਹਦਾ ਇੱਕ ਹਿੱਸਾ ਹੈਗਾ, ਠੀਕ ਹੈ। ਜੇ ਇਹਨਾਂ ਨਦੀਆਂ ਵਿੱਚ ਪਾਣੀ ਘਟੇਗਾ ਗਲੇਸ਼ੀਅਰ ਪਿਘਲਣ ਨਾਲ, ਤੇ ਨੈਚੁਰਲੀ ਫਿਰ ਪੰਜਾਬ ਵਿੱਚ ਇਹ ਜਿਹੜਾ ਪਾਣੀ ਆ, ਸਾਫ਼ ਪਾਣੀ ਆ ਰਿਹਾ ਹੈਗਾ, ਉਹ ਵੀ ਘਟੇਗਾ ਅਤੇ ਸਾਡੀ ਜਿਹੜੀ ਗਰਾਊਂਡ ਵਾਟਰ 'ਤੇ ਡਿਪੈਂਡੈਂਸ ਹੈਗੀ ਹੈ, ਉਹ ਹੋਰ ਵਧੇਗੀ।
ਜੀ, ਜੀ,
ਪੰਜਾਬ 'ਚ ਤਾਂ ਪਹਿਲਾਂ ਹੀ ਗਰਾਊਂਡ ਵਾਟਰ ਲੈਵਲ ਘੱਟ ਹੈ ਅਤੇ ਸਾਡਾ ਜਿਹੜਾ ਪਹਿਲਾਂ ਘੱਟ ਹੈ, ਉਹ ਹੋਰ ਘੱਟ ਜਾਏਗਾ ਅਤੇ ਇਸ ਕਰ ਉਹ ਫਿਰ ਸਾਡੀ ਖੇਤੀ ਨੂੰ ਇਫੈਕਟ ਕਰੇਗਾ, ਸਾਡੇ ਫਾਰਮਰਸ ਦੀ ਇਨਕਮ ਨੂੰ ਇਫੈਕਟ ਕਰੇਗਾ, ਸਾਨੂੰ ਹੋਰ ਕ੍ਰੋਪਸ ਬਦਲਣੀਆਂ ਪੈਣਗੀਆਂ।
ਜੀ, ਬਿਲਕੁਲ ਬਿਲਕੁਲ ਜੀ। ਸੋ ਬਿਲਕੁਲ ਸਹੀ ਗੱਲ ਹੈ ਵੀ ਕਿਤੇ ਨਾ ਕਿਤੇ ਪੰਜਾਬ ਕਿਤੇ ਅਭੀ ਕਿਉਂਕਿ ਜ਼ਿਆਦਾ ਅਫੈਕਟ ਹੋ ਰਿਹਾ ਹੈ, ਪੰਜਾਬ ਅਫੈਕਟ ਹੋ ਰਿਹਾ। ਇੱਕ ਡਾਕਟਰ ਸਾਹਿਬ ਤੁਹਾਡੇ ਕੋਲ ਗੱਲ ਪੁੱਛਾਂ ਵੀ ਅਫੈਕਟ ਹੋ ਰਿਹਾ ਵੀ ਅਸੀਂ ਅੱਜ ਝੋਨਾ ਬੀਜਣਾ ਜ਼ਿਆਦਾ ਨਹੀਂ ਸ਼ੁਰੂ ਕਰਤਾ, ਪਾਣੀ ਉਹਦੇ ਤੇ ਜ਼ਿਆਦਾ ਹੀ ਲਾਉਣਾ ਸ਼ੁਰੂ ਕਰ ਦਿੱਤਾ, ਵੀ ਜਦ ਕਿ ਸਾਡਾ ਸੂਬਾ ਕੋਈ ਝੋਨਾ ਪ੍ਰਧਾਨ ਸੂਬਾ ਨਹੀਂ ਹੈਗਾ, ਮਤਲਬ ਅਸੀਂ ਲੋਕ ਇਸ ਚੀਜ਼ ਨੂੰ ਅਵੇਅਰ ਨਹੀਂ ਹੈਗੇ ਆ, ਅਸੀਂ ਮਿਸਯੂਜ਼ ਜ਼ਿਆਦਾ ਕਰ ਰਹੇ ਹਾਂ ਪਾਣੀ ਦਾ।
ਦੇਖੋ ਜੀ, ਇੱਥੇ ਥੋੜ੍ਹਾ ਜਿਹਾ ਇੱਦਾਂ ਹੈ ਕਿ ਜੇ ਮੈਂ ਥੋੜ੍ਹਾ ਜਿਹਾ ਐਮ ਐਸ ਪੀ ਵੱਲ ਗੱਲ ਕਰ ਲਾਂ, ਸਾਨੂੰ ਐਮ ਐਸ ਪੀ ਸਿਰਫ ਝੋਨੇ 'ਤੇ ਮਿਲਦੀ ਹੈ ਅਤੇ ਕਣਕ 'ਤੇ ਮਿਲਦੀ ਹੈ, ਅਤੇ ਸਾਡੇ ਕਿਸਾਨਾਂ ਕੋਲ ਕੋਈ ਹੋਰ ਆਪਸ਼ਨ ਨਹੀਂ ਹੈ, ਉਹ ਬਦਲ ਨਹੀਂ ਹੈ।
ਜੀ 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 ਬਦਲ ਹੈ ਨਹੀਂ। ਜੀ
ਤਾਂ ਇਸ ਕਰਕੇ ਝੋਨਾ ਅਸੀਂ ਲਾਂ ਲਾਉਂਦੇ ਹਾਂ ਔਰ ਉਹਦੇ ਨਾਲ ਕਮਾਈ ਵੀ ਕਣਕ ਨਾਲੋਂ ਜ਼ਿਆਦਾ ਕਮਾਈ ਹੁੰਦੀ ਉਹਦੇ ਨਾਲ।
ਜੀ ਬਿਲਕੁਲ।
ਉਹ ਬਿਲਕੁਲ ਠੀਕ ਗੱਲ ਹੈ ਜੀ,
ਪਰ ਅਸੀਂ ਇੱਕ ਲਈ ਅਸੀਂ ਆਪਣਾ ਅੱਜ ਕਮਾਈ ਕਰ ਰਹੇ ਹਾਂ, ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੱਸ ਰਹੇ ਹੋ ਵੀ ਆਹ ਹੋ ਰਹੇ ਹੈ, ਔਰ ਜਿਸ ਤਰ੍ਹਾਂ ਯੂ ਐਨ ਹੈਗਾ ਇਸ ਵਕਤ ਪਰੇਸ਼ਾਨ ਵੀ ਇਹ ਪਾਣੀ ਦਾ ਬਹੁਤ ਪਾਣੀ ਜਿਹੜਾ ਇਹ ਜੀਵਨ ਖਤਮ ਹੋ ਜਾਏਗਾ, ਤੇ ਆਉਣ ਵਾਲਾ ਜਿਹੜੇ ਪੀੜ੍ਹੀਆਂ ਹੈਗੀਆਂ ਕਿਸਾਨ ਫਿਰ ਉਹ ਆਪਣੇ ਆਪ ਆਪਣੀਆਂ ਪੀੜ੍ਹੀਆਂ ਖਤਮ ਨਹੀਂ ਕਰ ਰਹੇ ਵੀ ਜੇ ਕਰ ਰਹੇ।
ਬਿਲਕੁਲ ਬਿਲਕੁਲ ਕਰ ਰਹੇ ਆ ਜੀ। ਪਿੱਛੇ ਇੱਕ ਅਖਬਾਰ 'ਚ ਤਿੰਨ ਚਾਰ ਦਿਨ ਪਹਿਲਾਂ ਇੱਕ ਨਿਊਜ਼ ਆਈ ਹੈ ਕਿ ਲੁਧਿਆਣਾ ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਦਾ ਪਾਣੀ ਪੀਣ ਲਾਇਕ ਨਹੀਂ ਹੈ ਤੇ ਉਹਦੇ 'ਚ ਤਕਰੀਬਨ ਲੁਧਿਆਣਾ, ਅੰਮ੍ਰਿਤਸਰ, ਇਹ ਸਾਰੇ ਜ਼ਿਲ੍ਹੇ ਹੈਗੇ ਨੇ।
ਜੀ।
ਤੇ ਕੀ ਕਾਰਨ ਹੈ ਜੀ? ਨਾਈਟ੍ਰੇਟਸ ਬਹੁਤ ਜ਼ਿਆਦਾ ਹੈ ਔਰ ਇੱਕ ਆਰਸੈਨਿਕ ਬਹੁਤ ਜ਼ਿਆਦਾ ਹੈ। ਨਾਈਟ੍ਰੇਟਸ ਕਿੱਥੋਂ ਆਉਂਦਾ? ਨਾਈਟ੍ਰੇਟਸ ਆਉਂਦਾ ਫਰਟੀਲਾਈਜ਼ਰ ਤੋਂ, ਖਾਦਾਂ ਤੋਂ ਆਉਂਦਾ ਔਰ ਅਸੀਂ ਬਿਲਕੁਲ ਖਰਾਬ ਕਰ ਰਹੇ ਹਾਂ, ਖਾਦਾਂ ਪਾ ਰਹੇ ਹਾਂ, ਪਾਣੀ ਸਾਡਾ ਥੱਲੇ ਜਾ ਰਿਹਾ।
ਜੀ।
ਕਈ ਜਗ੍ਹਾ ਤਾਂ ਹੁਣ ਪਾਣੀ ਚਾਰ ਸੌ, ਪਹਿਲਾਂ ਚਾਰ ਸੌ ਫੁੱਟ ਤੇ ਸੀਗਾ, ਹੁਣ ਉਹ ਛੇ ਛੇ ਸੌ ਫੁੱਟ ਤੇ ਪਾਣੀ ਪਹੁੰਚ ਗਿਆ। ਅਸੀਂ ਕਿੱਥੇ ਤੱਕ ਜਾਵਾਂਗੇ ਥੱਲੇ?
ਬਿਲਕੁਲ ਬਿਲਕੁਲ। ਨਾ ਮੈਡਮ ਹੈਗੇ ਸਾਡੇ ਕੋਲ, ਇਹਨਾਂ ਨੂੰ ਪੁੱਛਦੇ ਹਾਂ ਵੀ ਸਾਡਾ ਵਾਟਰ ਲੈਵਲ ਜਿਹੜਾ ਹੈ ਪੰਜਾਬ ਦਾ ਕੀ ਸਥਿਤੀ ਹੈ ਔਰ ਤੁਹਾਡੀ ਸਰਕਾਰ, ਤੁਹਾਡੀ ਤੁਹਾਡਾ ਡਿਪਾਰਟਮੈਂਟ ਇਹਦੇ ਲਈ ਕੀ ਕਰ ਰਿਹਾ ਹੈ ਅਵੇਅਰਨੈਸ ਦੇ ਲਈ ਜਾਂ ਕੁਛ ਉਹ ਲੈਵਲ ਨੂੰ ਵਧਾਉਣ ਦੇ ਲਈ, ਕਿਉਂਕਿ ਬੜੀ ਛੋਟੀ ਛੋਟੀ ਗੱਲ ਹੈ, ਪਾਣੀ ਬਚਾਉਣਾ ਸਾਡਾ ਸਭ ਦਾ ਫਰਜ਼ ਹੈ। ਅਸੀਂ ਸਿਰਫ ਬ੍ਰਸ਼ ਕਰਨ ਜਾਂਦੇ ਹਾਂ ਨਾ ਜੀ, ਤਾਂ ਪੰਜ ਲੀਟਰ ਪਾਣੀ ਲਾ ਕੇ ਆ ਜਾਂਦੇ ਹਾਂ, ਉਹ ਟੂਟੀ ਖੁੱਲੀ ਛੱਡ ਦਿੰਦੇ ਹਾਂ, ਬ੍ਰਸ਼ ਚੱਲਦਾ ਰਹਿੰਦਾ, ਟੂਟੀ ਖੁੱਲੀ ਆ। ਹੱਥ ਧੋਣ ਜਾਂਦੇ ਹਾਂ ਤਾਂ ਪਰਵਾਹ ਹੀ ਕੋਈ ਨਹੀਂ ਹੈ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕਰੇ। ਮਤਲਬ ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਅਸੀਂ ਅਣਗਹਿਲਾ ਕਰ ਦਿੰਦੇ ਹਾਂ। ਬਹੁਤ ਕੁਝ ਹੁੰਦਾ। ਵਾਟਰ ਲੈਵਲ ਹਰੇਕ ਚੀਜ਼ ਦੇ ਉੱਤੇ ਟਿਕਿਆ ਹੋਇਆ ਹੈਗਾ। ਤੁਹਾਡਾ ਜਿਹੜਾ ਡਿਪਾਰਟਮੈਂਟ ਹੈ ਉਹ ਕੀ ਕਹਿੰਦਾ ਇਸ ਬਾਰੇ?
ਸਰ, ਮੈਂ ਜਿਹੜਾ ਵਾਟਰ ਲੈਵਲ ਆਪਣੀ ਥੀਮ ਹੈਗੀ ਹੈ ਵਰਲਡ ਵਾਟਰ ਡੇ ਦੀ, ਗਲੇਸ਼ੀਅਰ ਪ੍ਰੀਜ਼ਰਵੇਸ਼ਨ, ਉਹਦੇ ਰਿਗਾਰਡਿੰਗ ਹੀ ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰੂੰਗੀ।
ਜੀ, ਜੀ, ਜੀ।
ਜੇ ਅਸੀਂ ਗਲੇਸ਼ੀਅਰ ਜਿਹੜੇ ਪਿਘਲਣ ਨੂੰ ਤੋਂ ਰੋਕਣੇ ਹੈਗੇ ਹੈ, ਦੋ ਸਟੈਪਸ ਹੈ ਸਰ।
ਜੀ।
ਇੱਕ ਤਾਂ ਜਿਹੜੀਆਂ ਸਾਡੀਆਂ ਗ੍ਰੀਨ ਹਾਊਸ ਗੈਸ ਜਿਹੜੀ ਨਿਕਲ ਰਹੀਆਂ ਹੈਗੀਆਂ, ਉਹਨਾਂ ਨੂੰ ਘਟਾਈਏ ਕਿਸੇ ਲਿਮਿਟ ਤੱਕ।
ਨਹੀਂ ਇਹ ਇਹ ਮੈਂ ਤੁਹਾਡੇ ਪੰਜਾਬ ਦੀ ਗੱਲ ਕਰ ਰਿਹਾ।
ਸਰ,
ਇਹ ਜਿਹੜਾ ਤੁਸੀਂ ਜਿਹੜੀ ਤੁਸੀਂ ਗੱਲ ਹੈ ਨਾ, ਪੰਜਾਬ 'ਚ ਕਿਤੇ ਗਲੇਸ਼ੀਅਰ ਨਹੀਂ ਹੈ ਮੇਰੇ ਹਿਸਾਬ ਨਾਲ, ਠੀਕ ਹੈ ਨਾ?
ਨਹੀਂ ਸਰ,
ਪੰਜਾਬ ਦਾ ਕੋਈ ਡਿਪਾਰਟਮੈਂਟ ਗਲੇਸ਼ੀਅਰ ਲਈ ਕੰਮ ਨਹੀਂ ਕਰੇਗਾ, ਠੀਕ ਹੈ ਨਾ ਜੀ? ਠੀਕ ਹੈ, ਤੁਸੀਂ ਪਲਾਨਿੰਗਸ ਦਿਓਗੇ, ਤੁਸੀਂ ਉਹਨਾਂ ਮੀਟਿੰਗਸ ਦੇ ਵਿੱਚ ਅਟੈਂਡ ਕਰੋਗੇ ਜਿੱਥੇ ਸਾਡੇ ਹਿੰਦੁਸਤਾਨ ਦੀਆਂ ਮੀਟਿੰਗਸ ਹੋਣਗੀਆਂ, ਨੋ ਡਾਊਟ, ਲੇਕਿਨ ਉਹਦੇ ਵਿੱਚ ਤੁਹਾਡੀ ਰਾਏ ਵੀ ਹੋਏਗੀ ਕਿਉਂਕਿ ਤੁਸੀਂ ਪੜ੍ਹਿਆ ਹੋਏਗਾ, ਸਾਰਾ ਕੁਝ ਜਾਣਦੇ ਹੋਵੋਗੇ। ਲੇਕਿਨ ਮੈਂ ਇੱਕ ਚੀਜ਼ ਪੰਜਾਬ ਦੇ ਵਾਟਰ ਲੈਵਲ ਨੂੰ ਲੈ ਕੇ ਪੰਜਾਬੀਆਂ ਲਈ ਕਹਿੰਦੇ ਆ, ਉਹਦੇ ਅਵੇਅਰ ਕਰਨ ਲਈ ਕੀ ਕਰ ਰਹੇ ਹੋ?
ਸਰ, ਉਹਦੇ ਵਾਸਤੇ ਹੀ ਦੱਸ ਰਹੀ ਹਾਂ ਸਰ, ਸਾਡੇ ਡਿਪਾਰਟਮੈਂਟ ਦੀਆਂ ਸਕੀਮਸ ਹੈਗੀਆਂ, ਉਹੀ ਮੈਂ ਦੱਸ ਰਹੀ ਹਾਂ ਤੁਹਾਨੂੰ। ਦੂਜਾ ਜਿਹੜਾ ਸਟੈਪ ਹੈਗਾ ਕਿ ਜਿਹੜਾ ਸਾਡੇ ਕੋਲ ਪਾਣੀ ਆ ਗਿਆ ਗਲੇਸ਼ੀਅਰਸ ਤੋਂ ਪਿਘਲ ਕੇ, ਉਹਨੂੰ ਕਿਸੇ ਸਾਂਭ ਕਿੱਦਾਂ ਸਾਂਭ ਕੇ ਰੱਖੀਏ, ਉਹਦੇ ਵਾਸਤੇ ਸਾਡੀਆਂ ਸਾਡੇ ਡਿਪਾਰਟਮੈਂਟ ਦੀਆਂ ਸਕੀਮ ਹੈਗੀਆਂ, ਉਹ ਮੈਂ ਦੱਸ ਰਹੀ ਹਾਂ। ਇੱਕ ਜਿਹੜਾ ਅਸੀਂ ਨਹਿਰੀ ਮੋਗਾ, ਨਹਿਰੀ ਮੋਗੇ ਤੋਂ ਅਸੀਂ ਪਾਈਪਲਾਈਨ ਪਾਉਂਦੇ ਹਾਂ ਠੀਕ ਹੈ, ਉਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਕਿਉਂਕਿ ਪਾਣੀ ਦਾ ਵਾਸ਼ਪੀਕਰਨ ਨਹੀਂ ਹੁੰਦਾ, ਪਾਣੀ ਧਰਤੀ ਹੇਠਾਂ ਨਹੀਂ ਰਿਸਦਾ।
ਜੀ,
ਤੇ ਤੀਸਰਾ, ਜਿੱਥੇ ਤੱਕ ਪਾਣੀ ਪਹੁੰਚਣਾ ਚਾਹੀਦਾ, ਟੇਲ ਐਂਡ ਤੱਕ ਪਾਣੀ ਪਹੁੰਚਦਾ ਹੈ, ਵਿੱਚ ਵਾਰੀ ਨਹੀਂ ਕੱਟੀ ਜਾਂਦੀ ਕਿਸੇ ਫਾਰਮਰ ਦੀ, ਪਾਣੀ ਦੀ ਚੋਰੀ ਨਹੀਂ ਹੁੰਦੀ ਤੇ ਪਾਣੀ ਦੀ ਬਚਤ ਹੁੰਦੀ ਹੈ। ਪਾਣੀ ਨੂੰ ਅਸੀਂ ਸੰਭਾਲ ਕੇ ਰੱਖ ਰਹੇ ਜਿਹੜਾ ਸਾਡੇ ਕੋਲ ਪਾਣੀ ਹੈਗਾ। ਇਹ ਮੇਰੇ ਡਿਪਾਰਟਮੈਂਟ ਦੀ ਸਕੀਮ ਹੈ। ਅਸੀਂ ਨੱਬੇ ਪਰਸੈਂਟ ਤੇ ਫਾਰਮਰ ਤੋਂ ਦਸ ਪਰਸੈਂਟ ਹਿੱਸਾ ਲੈਂਦੇ ਹਾਂ, ਨੱਬੇ ਪਰਸੈਂਟ ਤੇ ਅਸੀਂ ਇਹ ਕੰਮ ਕਰ ਰਹੇ ਹਾਂ। ਦੱਖਣੀ ਪੱਛਮੀ ਪੰਜਾਬ ਸਾਡੇ ਬਹੁਤ ਕੰਮ ਹੋ ਰਿਹਾ ਸੀਗਾ, ਹੁਣ ਸਾਰੇ ਪੰਜਾਬ ਵਿੱਚ ਅਸੀਂ ਇਹ ਸਕੀਮ ਆਪਣੀ ਲਾਗੂ ਕਰ ਰਹੇ ਹੈਗੇ ਹਾਂ।
ਠੀਕ ਹੈ, ਇੱਕ ਸਕੀਮ ਲਾਗੂ ਕਰ ਰਹੇ ਹੋ, ਕਿਸਾਨਾਂ ਦਾ ਇੰਟਰਸਟ?
ਸਰ, ਬਹੁਤ ਹੈ ਇੰਟਰਸਟ, ਬਹੁਤ ਇੰਟਰਸਟ ਹੈ। ਦੂਸਰੀ ਸਰ, ਇੱਕ ਬੜੀ ਹੀ ਵਿਲੱਖਣ ਜਿਹੜੀ ਤਕਨੀਕ ਸਾਡਾ ਡਿਪਾਰਟਮੈਂਟ ਅਪਣਾ ਰਿਹਾ ਹੈਗਾ, ਜਿਹੜੇ ਸ਼ਹਿਰਾਂ ਵਿੱਚ ਐਸਟੀਪੀ ਪਲਾਂਟਸ ਹੈਗੇ ਆ, ਸੀਵੇਜ ਟਰੀਟਮੈਂਟ ਪਲਾਂਟਸ, ਜਿਹੜੇ ਸ਼ਹਿਰਾਂ ਦਾ ਗੰਦਾ ਪਾਣੀ ਨੂੰ ਸਾਫ਼ ਕਰਦੇ ਆ, ਉਹ ਸੋਧੇ ਹੋਏ ਪਾਣੀ ਨੂੰ ਅਸੀਂ ਅੰਡਰਗਰਾਉਂਡ ਪਾਈਪਲਾਈਨ ਨਾਲ ਖੇਤਾਂ ਤੱਕ ਲੈ ਕੇ ਜਾ ਰਹੇ ਹਾਂ। ਜੇ ਉਹ ਪਾਣੀ ਸਾਫ਼ ਹੈਗਾ ਤੇ ਫਾਰਮਰਸ ਆਪਣੀ ਕੰਸੈਂਟ ਦਿੰਦੇ ਆ, ਅਸੀਂ ਪਾਣੀ ਯੂਜ਼ ਕਰਨਾ ਹੈ। ਤੇ ਉਹ ਜਿਹੜਾ ਗੰਦਾ ਪਾਣੀ ਸੀਗਾ ਉਹ ਜਾ ਰਿਹਾ ਸੀਗਾ ਦਰਿਆਵਾਂ ਵਿੱਚ, ਜਿਹੜਾ ਸਾਡਾ ਪਾਣੀ ਨੂੰ ਗੰਦਾ ਕਰ ਰਿਹਾ ਸੀਗਾ, ਦਰਿਆਵਾਂ ਦੇ ਪਾਣੀ ਨੂੰ, ਉਹਨੂੰ ਅਸੀਂ ਇੱਕ ਰੋਕ ਲਗਾਈ ਹੈ।
ਕਿ ਜਿੰਨਾ ਪਾਣੀ ਖੇਤਾਂ 'ਚ ਯੂਜ਼ ਹੋ ਸਕਦਾ ਉਹ ਅਸੀਂ ਉਹਨੂੰ ਯੂਜ਼ ਕਰੀਏ, ਦਰਿਆਵਾਂ ਵਿੱਚ ਉਹ ਨਾ ਮਿਲ ਕੇ ਸਾਡੇ ਜਿਹੜੇ ਨੈਚੁਰਲ ਰਿਸੋਰਸਿਸ ਆ ਉਹਨਾਂ ਨੂੰ ਗੰਦਾ ਨਾ ਕਰੇ।
ਓਕੇ,
ਇਹ ਦੋ ਸਕੀਮਸ ਗਲੇਸ਼ੀਅਰ ਮੈਲਟਿੰਗ ਨਾਲ ਰਿਲੇਟਡ ਹੈਗੀਆਂ ਸਾਡੀਆਂ।
ਰਿਲੇਟਡ। ਇੱਕ ਚਲ ਇਹ ਗਲੇਸ਼ੀਅਰ, ਇੱਕ ਚੀਜ਼ ਮੈਂ ਤੁਹਾਡੇ ਕੋਲੋਂ ਪੁੱਛਣਾ ਚੀਮਾ ਸਾਹਿਬ, ਤੁਹਾਡੇ ਆਉਣ ਤੋਂ ਪਹਿਲਾਂ ਇਹਨਾਂ ਕੋਲੋਂ ਪੁੱਛਦਾ ਵੀ ਰੇਨ ਵਾਟਰ ਨੂੰ ਆਪਾਂ ਕਿਉਂ ਨਹੀਂ ਸੇਵ ਕਰਕੇ ਉਹਦੇ ਲਈ ਯੂਜ਼ ਕਰਦੇ ਆ? ਜੇ ਆਪਾਂ ਉਹਨੂੰ ਸੇਵ ਕਰਕੇ ਦੁਬਾਰਾ ਕਰੀਏ, ਉਹ ਸਰਕਾਰੀ ਸਕੀਮ 'ਚ ਹੈਗਾ ਕੁਝ?
ਸਰ, ਕਰ ਰਹੇ ਹਾਂ ਉਹਨੂੰ ਵੀ ਸਾਡੀਆਂ ਸਕੀਮ। ਸਰ, ਹੈਗਾ scheme, roof top rain water harvesting ਕਹਿੰਦੇ ਹਾਂ ਅਸੀਂ ਉਹਨੂੰ।
ਓਕੇ ਓਕੇ
ਛੱਤਾਂ ਦੇ ਪਾਣੀ ਨੂੰ ਅਸੀਂ ਰੀਚਾਰਜ ਕਰਦੇ ਹਾਂ ਕਰਦੇ ਹਾਂ ਅਤੇ ਕੰਢੀ ਏਰੀਆ ਵਿੱਚ ਅਸੀਂ ਚੈੱਕ ਡੈਮ ਬਗਾ ਬਣਾ ਕੇ ਜਿਹੜੇ ਸਾਡਾ ਪਾਣੀ ਇਕੱਠਾ ਕਰਕੇ ਉਹਨੂੰ ਇਰੀਗੇਸ਼ਨ ਵਾਸਤੇ, ਫਰਦਰ ਇਰੀਗੇਸ਼ਨ ਵਾਸਤੇ ਯੂਜ਼ ਕਰਦੇ ਹੈਗੇ ਹਾਂ ਸਰ।
ਜੀ।
ਮਤਲਬ ਜਿੱਥੇ ਤੱਕ ਪੋਸੀਬਲ ਹੈ ਅਸੀਂ ਰੇਨ ਦਾ ਪਾਣੀ ਮੀਂਹ ਦਾ ਇਕੱਠਾ ਕਰਕੇ ਉਹਨੂੰ ਰੀਚਾਰਜਿੰਗ ਦੇ ਪ੍ਰੋਜੈਕਟਸ ਬਣਾ ਰਹੇ ਹੈਗੇ ਹਾਂ।
ਜਲ ਬਹੁਤ ਮਹੱਤਵਪੂਰਨ ਚੀਜ਼ ਹੈ। ਦੇਖੋ, ਜਲ ਵੀ ਓਨਾ ਹੀ ਸਾਡੇ ਲਈ ਮਹੱਤਵ ਹੈਗਾ ਜਿੰਨਾ ਸਾਹ ਲੈਣਾ ਮਹੱਤਵ ਹੈ। ਸਾਹ ਨਾ ਆਏਗਾ, ਅਸੀਂ ਮਰ ਜਾਵਾਂਗੇ। ਇਸੇ ਤਰ੍ਹਾਂ ਜੇ ਜਲ ਸਾਨੂੰ ਪੀਣ ਨੂੰ ਨਹੀਂ ਮਿਲਿਆ, ਸਾਡੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਸਾਨੂੰ ਜੀਣ ਨੂੰ ਨਹੀਂ ਮਿਲਿਆ, ਤਾਂ ਡੈਫੀਨੇਟਲੀ ਅਸੀਂ ਮਰ ਜਾਵਾਂਗੇ। ਲੇਕਿਨ ਅਸੀਂ ਅਵੇਅਰ ਨਹੀਂ ਹੈਗੀਆਂ। ਕਿਉਂ ਅਵੇਅਰ ਨਹੀਂ ਡਾਕਟਰ ਸਾਹਿਬ? ਅਸੀਂ ਤੁਹਾਡੇ ਕੋਲ ਗੱਲ ਕਰਾਂ, ਕਿੱਥੇ ਕਮੀਆਂ ਰਹਿ ਜਾਂਦੀਆਂ ਨੇ? ਅਸੀਂ ਜਿਹੜੀ ਵੀ ਗੱਲ ਕਰਦੇ ਹਾਂ, ਸਰਕਾਰ ਦੇ ਉੱਤੇ ਛੱਡ ਦਿੰਦੇ ਹਾਂ, ਸਰਕਾਰ ਸਾਨੂੰ ਕਰੇ। ਕਿਉਂ ਸਰਕਾਰ ਕਰੇ? ਅਸੀਂ ਖੁਦ ਕਿਉਂ ਨਹੀਂ? ਸਾਡੀ ਆਬਾਦੀ ਅਸੀਂ ਵਧਾ ਰਹੇ ਹਾਂ, ਧੜਾ ਧੜ ਆਬਾਦੀ ਵਧਾ ਰਹੇ ਹਾਂ। ਅਸੀਂ ਮਤਲਬ ਚਾਈਨਾ ਨੂੰ ਪਛਾੜ ਦਿੱਤਾ ਆਬਾਦੀ ਦੇ ਵਿੱਚ, ਵਰਲਡ ਦੇ ਨੰਬਰ ਇੱਕ ਹੋ ਗਏ ਹਾਂ। ਜਿਹੜੀ ਚੀਜ਼ ਆਪਾਂ ਨੂੰ ਨੰਬਰ ਇੱਕ ਹੋਣੀ ਚਾਹੀਦੀ ਸੀ, ਉਹ ਉੱਧਰ ਤਾਂ ਅਸੀਂ ਸੋਚ ਹੀ ਨਹੀਂ ਰਹੇ। ਅਸੀਂ ਆਜ਼ਾਦੀ ਵੱਲ, ਆਪਣੀ ਆਬਾਦੀ ਵੱਲ ਹੋ ਰਹੇ ਹਾਂ। ਭਾਵ ਅਸੀਂ ਅਵੇਅਰਨੈਸ ਦੀ ਕਮੀ ਕਹਿ ਦਿੰਦੇ, ਸਰਕਾਰ ਸਾਨੂੰ ਅਵੇਅਰ ਨਹੀਂ ਕਰਦੀ, ਮੀਡੀਆ ਸਾਨੂੰ ਅਵੇਅਰ ਨਹੀਂ ਕਰਦਾ। ਹਾਲਾਂਕਿ Doordarshan ਤੋਂ ਹਟ ਕੇ ਅਸੀਂ ਬਹੁਤ ਸਾਰੇ ਪ੍ਰੋਗਰਾਮ ਕਰਦੇ ਹਾਂ ਤਾਂ ਕਿ ਲੋਕ ਇਹਨਾਂ ਨੂੰ ਦੇਖਣ, ਇਹਨਾਂ ਤੋਂ ਸਿੱਖਣ ਵੀ ਤੁਹਾਡੇ ਲਈ ਹਰੇਕ ਚੀਜ਼ ਜ਼ਰੂਰੀ ਹੈ। ਲੇਕਿਨ ਇਸ ਦੇ ਬਾਵਜੂਦ ਅਸੀਂ ਦੂਸਰੇ ਤੇ ਦੋਸ਼ ਮੜ ਦਿੰਦੇ ਹਾਂ। ਕਮੀਆਂ ਕਿੱਥੇ ਰਹਿ ਜਾਂਦੀਆਂ?
ਸ਼ੰਮੀ ਜੀ, ਇਹ ਥੋੜ੍ਹੀ ਜਿਹੀ ਮੈਨੂੰ ਲੱਗਦਾ ਕਿ ਸਾਡੇ 'ਚ ਸਾਡੀ ਅਪਬ੍ਰਿੰਗਿੰਗ 'ਚ ਪ੍ਰੋਬਲਮ ਹੈ, ਮੈਂ ਤਾਂ ਇਹੀ ਕਹਾਂਗਾ। ਕਿਉਂਕਿ ਜੇ ਅਸੀਂ ਕੁਛ ਬਾਹਰ ਦੇ ਦੇਸ਼ਾਂ ਦੀ ਗੱਲ ਕਰ ਲਈਏ, ਉੱਥੇ ਬੱਚਾ ਹਾਲੇ ਛੋਟਾ ਹੁੰਦਾ, ਉਹਨੂੰ ਤਾਂ ਹੀ ਦੱਸਿਆ ਜਾਂਦਾ ਕਿ ਤੂੰ ਨਲਕਾ ਬੰਦ ਕਰਨਾ, ਤੂੰ ਬਾਹਰ ਕੂੜਾ ਨਹੀਂ ਸੁੱਟਣਾ।
ਜੀ
ਔਰ ਅਗਰ ਕੋਈ ਇੱਦਾਂ ਕਰਦਾ ਤਾਂ ਸਭ ਤੋਂ ਪਹਿਲਾਂ ਬੱਚਾ ਹੀ ਕਹਿੰਦਾ ਕਿ ਵੀ ਨਹੀਂ, ਇਹ you are doing wrong, ਇਹ ਗਲਤ ਗਲਤ ਚੀਜ਼ ਹੈ।
ਬਿਲਕੁਲ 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 ਸਹੀ ਗੱਲ ਹੈ
ਅਤੇ ਥੋੜ੍ਹੀ ਜਿਹੀ ਸਾਨੂੰ ਮੈਨੂੰ ਲੱਗਦਾ ਕਿ ਅਸੀਂ ਥੋੜ੍ਹਾ ਜਿਹਾ ਇਹੋ ਜਿਹੀ ਸੋਚ ਬਣਾਉਣੀ ਪਏਗੀ ਔਰ ਦੂਜੇ 'ਤੇ ਦੋਸ਼ ਮੜ੍ਹਨਾ ਅਸੀਂ ਬੰਦ ਕਰੀਏ, ਸਾਡੀ ਬੜੀ ਜ਼ਿੰਮੇਵਾਰੀ ਹੈ।
ਜੀ।
ਜਿਵੇਂ ਹੁਣ ਮੈਡਮ ਨੇ ਕਿਹਾ, ਮੈਂ ਮੈਡਮ ਦੀ ਗੱਲ ਨੂੰ ਥੋੜ੍ਹਾ ਜਿਹਾ ਅੱਗੇ।
ਨਹੀਂ, ਤੁਸੀਂ ਸਿੱਖਿਆ ਪ੍ਰਣਾਲੀ ਕਿ ਮੈਂ ਤੁਸੀਂ ਸਿੱਖਿਆ, ਤੁਸੀਂ ਦੇਖੋ ਪੜ੍ਹਾਉਂਦੇ ਹੋ, ਸਾਰਾ ਕੁਝ ਕਰਦੇ ਹੋ, ਠੀਕ ਹੈ, ਤੁਹਾਡਾ ਲੈਵਲ ਬਹੁਤ ਉੱਚਾ ਹੈ, ਤੁਸੀਂ ਕਾਲਜ ਸਟੂਡੈਂਟਸ ਨੂੰ ਪੜ੍ਹਾਉਂਦੇ ਹੋ, ਲੇਕਿਨ ਤੁਸੀਂ ਨਹੀਂ ਸਮਝਦੇ ਵੀ ਇਹ ਮੋਰਲ ਐਜੂਕੇਸ਼ਨ ਜਿਹੜੀ ਚੀਜ਼ ਹੈ, ਮੋਰਲ ਐਜੂਕੇਸ਼ਨ ਜਿਹਨੂੰ ਕਹਿੰਦੇ, ਜਿਹਨੂੰ ਅਸੀਂ ਮੋਰਲ ਐਜੂਕੇਸ਼ਨ ਦੇ ਤੌਰ ਤੇ ਅਸੀਂ ਧਾਰਮਿਕ ਵਿੱਦਿਆ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਹਾਂ। ਠੀਕ ਹੈ, ਧਾਰਮਿਕ ਵਿੱਦਿਆ ਦੇਣੀ ਚਾਹੀਦੀ ਹੈ, ਲੇਕਿਨ ਤੁਸੀਂ ਨਹੀਂ ਸਮਝਦੇ ਵੀ ਆਹ ਚੀਜ਼ਾਂ ਵੀ ਤਾਂ ਸਿਖਾਉਣੀਆਂ ਚਾਹੀਦੀਆਂ ਨੇ ਨਾ, ਵੀ ਸਾਨੂੰ ਜ਼ਰੂਰਤ ਕੀ ਹੈ, ਪਾਣੀ ਬਚਾਉਣਾ ਕਿਵੇਂ ਹੈ, ਸਫਾਈ ਰੱਖਣੀ ਕਿਵੇਂ ਹੈ, ਪੋਲਿਊਸ਼ਨ ਅਸੀਂ ਕਿਵੇਂ ਘਟਾਉਣਾ ਹੈਗਾ, ਵੀ ਤਾਂ ਕਿ ਅਸੀਂ ਜਿਹੜਾ ਹੈ ਆਪਣਾ ਫਿਊਚਰ ਸੇਵ ਕਰ ਸਕੀਏ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸ਼ਮੀ ਜੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮੈਂ ਕਹਿੰਦਾ ਜੀ, ਜੇ ਕਾਲਜ 'ਚ ਅਸੀਂ ਜਾਂ ਆਪਣੇ ਸਕੂਲਾਂ 'ਚ ਇਹੀ ਪੜ੍ਹਾਉਣਾ ਸ਼ੁਰੂ ਕਰ ਦਈਏ ਕਿ ਰੱਬ ਨੇ, ਰੱਬ ਅਸੀਂ ਨਹੀਂ ਦੇਖਿਆ, ਲੇਕਿਨ ਪਵਨ 'ਚ ਵੀ ਰੱਬ ਹੈ, ਪਾਣੀ 'ਚ ਵੀ ਰੱਬ ਹੈ ਅਤੇ ਧਰਤੀ 'ਚ ਵੀ ਰੱਬ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਤਾਂ ਪਹਿਲੇ ਕਿਹਾ ਭਗਵਾਨ ਪੰਜ ਤੱਤਵ ਹੈ, ਉਹੀ ਜਿਹੜੀ ਗੁਰਬਾਣੀ ਜਿਹੜੀ ਹੈ, ਜੇ ਪੜ੍ਹ ਲਓ ਗੁਰਬਾਣੀ ਵੀ ਇਹੀ ਕਹਿੰਦੀ ਹੈ, ਪਵਨ ਨੂੰ ਗੁਰੂ ਮੰਨ ਦਿੱਤਾ, ਹਵਾ ਨੂੰ ਤਾਂ ਗੁਰੂ ਮੰਨ ਦਿੱਤਾ, ਠੀਕ ਹੈ ਨਹੀਂ?
ਬਿਲਕੁਲ ਬਿਲਕੁਲ।
ਸੋ ਇਸ ਤਰ੍ਹਾਂ ਇਹ ਆਪਾਂ, ਲੇਕਿਨ ਇਹ ਸਿਰਫ ਅਸੀਂ ਇੱਧਰੋਂ ਸੁਣ ਕੇ ਇੱਧਰੋਂ ਕੱਢਣ ਜੋਗੇ ਹਾਂ, ਅਸੀਂ ਮੈਂ ਉਹੀ ਕਹਿ ਰਿਹਾ ਵੀ ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਤਾਂ ਕਿ ਜਿਹੜੇ ਹੈ ਹੁਣ ਖਤਰਾ ਹੁੰਦਾ ਕੀ ਹੈ ਵੀ ਵਿਹੜੇ ਆਈ ਜੰਝ ਬਿੰਨੋ ਕੁੜੀ ਦੇ ਕੰਨ।
ਹੂੰ
ਹੁਣ ਸਾਨੂੰ ਖਤਰਾ ਮਹਿਸੂਸ ਹੋਣ ਲੱਗ ਪਿਆ ਵੀ ਪਾਣੀ ਘਟ ਰਿਹਾ ਬਹੁਤ ਜ਼ਿਆਦਾ, ਵਾਟਰ ਲੈਵਲ ਪੰਜਾਬ ਦਾ ਬਹੁਤ ਡਾਊਨ ਹੋ ਰਿਹਾ, ਅਸੀਂ ਬਹੁਤ ਕੁਝ ਕਰਨਾ ਚਾਹ ਰਹੇ ਹਾਂ, ਕਰਦੇ ਫੇਰ ਵੀ ਨਹੀਂ ਆ, ਇੱਧਰੋਂ ਸੁਣਦੇ ਹਾਂ ਹਲੇ ਵੀ ਇੱਧਰੋਂ ਕੱਢ ਰਹੇ ਹਾਂ, ਲੇਕਿਨ ਉਹ ਵਕਤ ਦੂਰ ਨਹੀਂ ਹੈ ਜਦੋਂ ਅੱਜ ਵੀਹ ਰੁਪਏ ਦੀ ਬੋਟਲ ਲੈਂਦੇ ਹਾਂ ਤਾਂ ਇਹ ਦੋ ਸੌ ਰੁਪਏ ਦੀ ਬੋਟਲ ਵੀ ਸਾਨੂੰ ਮਿਲੇਗੀ ਨਹੀਂ, ਠੀਕ ਹੈ ਨਾ ਜੀ?
ਨਹੀਂ ਮਿਲੇਗੀ ਜੀ, ਬਿਲਕੁਲ ਨਹੀਂ ਮਿਲੇਗੀ।
ਲੇਕਿਨ ਫਿਰ ਇਹ ਇਹਨੂੰ ਬਚਾਉਣ ਦੇ ਲਈ ਕਿੱਥੋਂ ਸ਼ੁਰੂਆਤ ਹੋਵੇ ਅੱਜ ਦੀ ਤਾਰੀਖ 'ਚ?
ਸਾਨੂੰ ਥੋੜ੍ਹੀ ਜਿਹੀ ਆਪਣੀ ਐਜੂਕੇਸ਼ਨ ਨੂੰ ਮੋਡੀਫਾਈ ਕਰਨਾ ਪਏਗਾ, ਬਦਲਣਾ ਪਏਗਾ ਉਹਨੂੰ। ਸਾਨੂੰ ਆਪਣੇ ਬੱਚਿਆਂ ਨੂੰ, ਬੱਚਿਆਂ ਬੱਚੇ ਪੜ੍ਹਦੇ ਜ਼ਰੂਰ ਨੇ, ਮੇਰੇ ਬੱਚਿਆਂ ਨੇ ਵੀ ਪੜ੍ਹਿਆ ਇਨਵਾਇਰਮੈਂਟਲ ਸਾਇੰਸ ਜਦੋਂ ਚੌਥੀ ਪੰਜਵੀਂ ਸੀਗੇ, ਲੇਕਿਨ ਉਹਦਾ ਕੀ ਹੁੰਦਾ, ਮੈਂ ਜੇ ਤੁਹਾਨੂੰ ਸਹੀ ਗੱਲ ਦੱਸਾਂ, ਉਹ ਆਪਸ਼ਨਲ ਸਬਜੈਕਟ ਹੈ।
ਜੀ ਜੀ ਬਿਲਕੁਲ ਬਿਲਕੁਲ
ਹੁਣ ਉਹ ਜੇ ਹੁੰਦਾ ਵੀ ਸਭ ਤੋਂ ਅਖੀਰਲਾ ਪੇਪਰ ਹੁੰਦਾ ਉਹਦਾ, ਸਾ ਮਹੀਨੇ 'ਚ ਜਾਂ ਹਫ਼ਤੇ 'ਚ ਇੱਕ ਅੱਧੀ ਕਲਾਸ ਹੁੰਦੀ ਹੈ ਉਹਦੀ। ਔਰ ਇਹੀ ਚੀਜ਼ ਸਾਡੇ ਕਾਲਜ 'ਚ ਵੀ ਹੋ ਰਹੀ ਹੈ।
ਬਿਲਕੁਲ।
ਔਰ ਇਨਵਾਇਰਮੈਂਟਲ ਸਾਇੰਸ ਇੰਨਾ ਜ਼ਰੂਰੀ ਸਬਜੈਕਟ ਹੈ, ਅਸੀਂ ਅਸੀਂ ਇੰਜੀਨੀਅਰਿੰਗ ਪੜ੍ਹਾ ਦਿੰਦੇ ਹਾਂ। ਜੇ ਮੈਂ ਹੁਣ ਥੋੜ੍ਹਾ ਜਿਹਾ ਸਟੱਡੀ ਵੱਲ ਚਲੇ ਜਾਂ, ਅਸੀਂ ਇਨਵਾਇਰਮੈਂਟਲ ਇੰਜੀਨੀਅਰਿੰਗ ਪੜ੍ਹਾ ਦਾਂਗੇ, ਅਸੀਂ ਏਅਰ ਪੋਲਿਊਸ਼ਨ ਪੜ੍ਹਾ ਦਾਂਗੇ, ਲੇਕਿਨ ਜਿਹੜਾ ਸਾਇੰਸ ਹੈ, ਇੱਕ ਬੜਾ ਬੇਸਿਕ ਚੀਜ਼ ਹੈ, ਅਸੀਂ ਉਹ ਨਹੀਂ ਪੜ੍ਹਾਉਂਦੇ।
ਜੀ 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 ਜੀ
ਜਾਂ ਪੜ੍ਹਾਵਾਂਗੇ ਤਾਂ ਉਹਨੂੰ ਕਹਿ ਦਾਂਗੇ ਜੀ ਇਹਦਾ ਨੋਨ ਮੈਂਡੇਟਰੀ ਹੈ, ਇਹਦੇ ਨੰਬਰ ਨਹੀਂ ਹੋਣਗੇ।
ਜੀ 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 ਨੰਬਰ ਨਹੀਂ ਹੋਗਾ। ਮੈਡਮ, ਕੀ ਗਵਰਨਮੈਂਟ ਵੱਲੋਂ ਤੁਸੀਂ ਵੀ ਕੈਂਪ ਲਾਉਂਦੇ ਹੋ, ਉੱਥੇ ਸਮਝਾਉਂਦੇ ਹੋ? ਕਿਉਂਕਿ ਮੈਂ ਇਹਨਾਂ ਦਾ ਜਾਣਦਾ ਵੀ ਕਿਸਾਨਾਂ ਤੱਕ ਸੀਮਤ ਰਹਿ ਜਾਂਦੇ ਨੇ ਕੈਂਪ ਜਿਹੜੇ ਸਰਕਾਰੀ ਹੁੰਦੇ ਨੇ, ਵੀ ਕਿਸਾਨਾਂ ਨੂੰ ਝੋਨੇ ਵੇਲੇ ਸਿਖਾਇਆ ਜਾਂਦਾ ਵੀ ਯਾਰ ਪਾਣੀ ਇੱਦਾਂ ਲਾਓ, ਤੁਸੀਂ ਆਹ ਲਓ, ਇਸ ਤਰ੍ਹਾਂ ਲਓ। ਲੇਕਿਨ ਕਿਆ ਕੋਈ ਹੋਰ ਜਿਹਦੇ ਨਾਲ ਆਪਾਂ ਆਹ ਸਾਰੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਰੇਨ ਰੇਨ ਹਾਰਵੈਸਟਰ ਵੀ ਅਸੀਂ ਕਰਾਉਣੀ ਸਿਖਾਉਂਦੇ ਹਾਂ, ਹੋਰ ਚੀਜ਼ਾਂ ਸਿਖਾਉਂਦੇ ਹਾਂ, ਇਹ ਚੀਜ਼ਾਂ ਨਾਲ ਕਿਤੇ ਨਾ ਕਿਤੇ ਕੋਈ ਕੈਂਪ ਲਗਾ ਕੇ ਕੋਈ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਆਪਣੇ ਵੱਲੋਂ?
ਬਿਲ ਬਿਲਕੁਲ ਸਰ, ਅਸੀਂ ਬਲਾਕ ਲੈਵਲ 'ਤੇ ਸਾਡੇ ਆਫਿਸਿਸ ਹੈਗੇ ਹੈ, ਉੱਥੇ ਸਾਡੇ ਆਫਿਸਰਸ ਜਾਂਦੇ ਆ, ਫਾਰਮਰਸ ਨੂੰ ਦੱਸ ਦੱਸਦੇ ਹੈਗੇ ਹੈ, ਜਿਹੜੀਆਂ ਸਰਕਾਰ ਦੀਆਂ ਸਕੀਮਸ ਚੱਲ ਰਹੀਆਂ ਉਹਨਾਂ ਬਾਰੇ ਉਹਨਾਂ ਨੂੰ ਦੱਸਦੇ ਹੈਗੇ ਹੈ।
ਜੀ ਜੀ
ਜਿਵੇਂ ਕਿ ਹੁਣ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਧਰਤੀ ਦਾ ਲੈ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਹੈਗਾ, ਉਹਦੇ ਵਾਸਤੇ ਇੱਕ ਬਹੁਤ ਹੀ ਵਧੀਆ ਸਕੀਮ ਚਲਾਈ ਜਾ ਰਹੀ ਹੈ ਡਿਪਾਰਟਮੈਂਟ ਵੱਲੋਂ, ਉਹਦਾ ਨਾਮ ਹੀ ਹੈ ਪੀ ਡੀ ਐਮ ਸੀ ਅਸੀਂ ਕਹਿੰਦੇ ਹਾਂ, ਪਰ ਡਰੋਪ ਮੋਰ ਕ੍ਰੋਪ, ਕਿ ਹਰ ਬੂੰਦ ਤੋਂ ਵੱਧ ਤੋਂ ਵੱਧ ਝਾੜ ਲੈਣਾ ਅਸੀਂ।
ਬਿਲਕੁਲ ਹਾਂ ਜੀ ਓਕੇ ਜੀ
ਅਤੇ ਉਹ ਤਾਂ ਸੰਭਵ ਹੈ ਜੇ ਉਹ ਪਾਣੀ ਜਿਹੜੀ ਉਹ ਬੂੰਦ ਹੈ ਉਹ ਸਹੀ ਸਮੇਂ 'ਤੇ, ਸਹੀ ਮਾਤਰਾ 'ਤੇ, ਸਹੀ ਜਗ੍ਹਾ 'ਤੇ ਪਏ।
ਬਿਲਕੁਲ।
ਅਤੇ ਉਹ ਹੁੰਦਾ ਪੋਸੀਬਲ ਉਹਦੇ ਨਾਲ ਹੈ, ਸਾਡੀ ਮਾਈਕਰੋ ਇਰੀਗੇਸ਼ਨ ਦੀ ਸਕੀਮ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸੂਖਮ ਸਿੰਚਾਈ ਪ੍ਰਣਾਲੀ।
ਜੀ।
ਪ੍ਰੈਸ਼ਰਾਈਜ਼ ਸਿਸਟਮ ਨਾਲ ਅਸੀਂ ਪ- ਜਿਹੜਾ ਪਾਣੀ ਹੈਗਾ ਉਹ ਪਾਈਪਾਂ ਰਾਹੀਂ ਪਾਣੀ ਪੌਦੇ ਦੀ ਜੜ੍ਹ ਤੱਕ ਜਦੋਂ ਉਹਨੂੰ ਲੋੜ ਹੈ, ਜਿੰਨੀ ਲੋੜ ਹੈ, ਉਹ ਪਾਣੀ ਉੱਥੇ ਪਹੁੰਚਾਉਂਦੇ ਹਾਂ।
ਜੀ
ਸਾਰੇ ਪੌਦਿਆਂ ਨੂੰ ਪਾਣੀ ਇੱਕੋ ਵਰਗਾ ਮਿਲਦਾ, ਜਿਹਦੇ ਨਾਲ ਇੱਕ ਤਾਂ ਯੂਨੀਫਾਰਮ ਸਾਡੀ ਪ੍ਰੋਡਕਸ਼ਨ ਹੁੰਦੀ ਹੈ, ਕੁਆਲਿਟੀ ਉਹਦੀ ਵਧੀਆ ਹੁੰਦੀ ਹੈ।
ਜੀ ਜੀ
ਮੋਰ ਓਵਰ ਅਸੀਂ ਇਸ ਟੈਕਨੀਕ ਨਾਲ ਜੇ ਵਾਟਰ ਸੇਵਿੰਗ ਦੀ ਗੱਲ ਕਰੀਏ ਤਾਂ ਅਸੀਂ ਪੰਜਾਹ ਤੋਂ ਅੱਸੀ ਪਰਸੈਂਟ ਜਿਹੜਾ ਹੈਗਾ ਪਾਣੀ ਸੇਵ ਕਰ ਸਕਦੇ ਹੈਗੇ ਹਾਂ।
ਬਿਲਕੁਲ ਬਿਲਕੁਲ
ਅਤੇ ਲੇਬਰ ਸੇਵਿੰਗ ਵੀ ਹੁੰਦੀ ਹੈ, ਦੂਜਾ ਫਰਟੀਲਾਈਜ਼ਰ ਦੀ ਸੇਵਿੰਗ ਹੁੰਦੀ ਹੈ, ਕਿਉਂਕਿ ਅਸੀਂ ਪਾਣੀ ਨਾਲ ਹੀ ਘੁਲਣਸ਼ੀਲ ਜਿਹੜੀਆਂ ਖਾਦਾਂ ਹੈਗੀਆਂ ਉਹ ਫਸਲਾਂ ਨੂੰ ਦੇ ਦਿੰਦੇ ਹਾਂ। ਵੀਹ ਤੋਂ ਪੱਚੀ ਪਰਸੈਂਟ ਸਾਡੀਆਂ ਖਾਦਾਂ ਬਚਦੀਆਂ, ਜਿਹੜਾ ਅਸੀਂ ਕਹਿ ਰਹੇ ਕਿ ਸਾਡੀ ਮਿੱਟੀਆਂ ਖਰਾਬ ਹੋ ਰਹੀਆਂ ਜ਼ਿਆਦਾ ਖਾਦਾਂ ਪਾਉਣ ਨਾਲ।
ਜੀ
ਇੱਕ ਤਾਂ ਕਿਸਾਨ 'ਤੇ ਜਿਹੜਾ ਵਿੱਤੀ ਬੋਝ ਘੱਟ ਜਾਂਦਾ ਹੈਗਾ, ਦੋਨੋਂ ਪਾਸੇ ਪਾਣੀ ਦੀ ਸੇਵਿੰਗ ਵੀ ਹੁੰਦੀ ਹੈ, ਧਰਤੀ ਦਾ ਸੁਧਾਰ ਵੀ ਹੁੰਦਾ।
ਜੀ ਜੀ ਬਿਲਕੁਲ।
ਇਹ ਬਹੁਤ ਹੀ ਵਧੀਆ ਸਕੀਮ ਹੈ।
ਅੱਸੀ ਪਰਸੈਂਟ ਸਬਸਿਡੀ ਸਰਕਾਰ ਦੇ ਰਹੀ ਹੈ, ਲੇਡੀਜ਼ ਨੂੰ ਨੱਬੇ ਪਰਸੈਂਟ ਸਰਕਾਰ ਸਬਸਿਡੀ ਦਿੰਦੀ ਹੈ।
ਜੀ।
ਅਤੇ ਇੱਕ ਡਿਪਾਰਟਮੈਂਟ ਦੀ ਮੇਰੀ ਖਾਸੀਅਤ ਹੈ ਕਿ ਅਸੀਂ ਜਿੰਨਾ ਫਾਰਮਰ ਦਾ ਸ਼ੇਅਰ ਹੈਗਾ ਓਨਾ ਹੀ ਉਹ ਤੋਂ ਲੈਣਾ, ਬਾਕੀ ਸਰ ਖਰਚਾ ਸਰਕਾਰ ਕਰੇਗੀ।
ਦਸ ਦਸ ਪਰਸੈਂਟ ਤੁਸੀਂ ਕਿਹਾ ਦਸ ਪਰਸੈਂਟ ਦੀ ਜਿਹੜੀ ਸਕੀਮ 'ਚ ਦਸ ਪਰਸੈਂਟ ਹੈ, ਜਿਹਦੇ 'ਚ ਵੀਹ ਹੈ, ਵੀਹ 'ਚ ਲੈਂਦੇ ਆ
ਦਸ ਪਰਸੈਂਟ ਜਾਂ ਵੀਹ ਪਰਸੈਂਟ ਜਿੰਨਾ, ਹਾਂਜੀ, ਸਿਰਫ ਓਨਾ ਸ਼ੇਅਰ ਹੀ ਅਸੀਂ ਫਾਰਮਰਸ ਤੋਂ ਲੈਣਾ, ਬਾਕੀ ਖਰਚ ਸਰਕਾਰ ਦੇਗੀ।
ਜੀ।
ਇੱਦਾਂ ਨਹੀਂ ਗਾ।
ਫਾਰਮਰ ਨੇ ਤੁਹਾਨੂੰ ਸਿਰਫ ਉਹਨੇ ਸ਼ੇਅਰ ਦਾ ਪੈਸਾ ਦੇਣਾ ਹੈ, ਮਤਲਬ ਤੁਸੀਂ ਉਹਦੀ ਪ੍ਰੋਕਿਉਰਮੈਂਟ ਆਪ ਕਰਨੀ ਹੈ, ਸਾਰੇ ਸਿਸ- ਜੋ ਵੀ ਬਾਕੀ ਲੜ ਸਭ ਕੁਝ ਕਰਾ ਕੇ ਦੋਗੇ।
ਬਸ ਸਾਰਾ ਕੁਝ ਉਹਨੂੰ ਸਭ ਕੁਝ ਕਰਾ ਕੇ ਦੇਵਾਂਗੇ, ਸਭ ਕੁਝ ਕਰਾ ਕੇ ਦੇਵਾਂਗੇ।
ਮਤਲਬ ਬਹੁਤ ਸਾਰੀਆਂ ਸਕੀਮਾਂ ਨੇ ਦੋਸਤੋ, ਅਗਰ ਅਸੀਂ ਅ, ਕੋਸ਼ਿਸ਼ ਕਰੀਏ, ਡਿਪਾਰਟਮੈਂਟ ਤੱਕ ਅਪਰੋਚ ਕਰੀਏ, ਤਾਂ ਅਸੀਂ ਪਾਣੀ ਨੂੰ ਬਚਾਉਣ ਦੇ ਲਈ ਬਹੁਤ ਵਧੀਆ, ਜਿਸ ਤਰ੍ਹਾਂ ਇਹ ਦੱਸ ਰਹੇ ਨੇ ਮੈਡਮ ਬੱਤਾ, ਬਹੁਤ ਕੁਝ ਅਸੀਂ ਕਰ ਸਕਦੇ ਹਾਂ, ਬਹੁਤ ਅਸੀਂ ਬਚਾਅ ਕਰ ਸਕਦੇ ਹਾਂ। ਲੇਕਿਨ ਗੱਲ ਇਹ ਹੈ ਵੀ ਇਕੱਲਾ ਕਿਸਾਨਾਂ ਦੇ ਉੱਤੇ ਥੋੜ੍ਹੀ ਆਪਾਂ ਮੜ੍ਹ ਸਕਦੇ ਹਾਂ ਸਾਰੀਆਂ ਚੀਜ਼ਾਂ। ਸਾਰੇ ਦੇਖੋ, ਘਰ ਦੀ ਗ੍ਰਹਿਣੀ ਇੱਕ ਸਬਜ਼ੀ ਧੋਣ ਲੱਗਦੀ ਹੈ ਨਾ, ਘਰ ਦੇ ਵਿੱਚ ਦੋ ਟਮਾਟਰਾਂ ਨੂੰ ਧੋਣਾ ਹੁੰਦਾ ਹੈ ਤਾਂ ਲੀਟਰ ਪਾਣੀ ਯੂਜ਼ ਕਰ ਲੈਂਦੇ ਆ ਉਹ। ਬਚਾਉਣਾ ਤਾਂ ਸਾਨੂੰ ਸਾਰਾ ਕੁਝ ਹੀ ਹੋਏਗਾ ਨਾ। ਤੁਸੀਂ ਦੱਸੋ ਅ, ਡਾ- ਡਾਕਟਰ ਸਾਹਿਬ, ਜੇ ਤੁਹਾਡੇ ਨਾਲ ਗੱਲ ਕਰਾਂ ਵੀ ਕਿਹੜੇ ਕਿਹੜੇ ਢੰਗ ਹੋਰ ਅਵੇਅਰਨੈਸ ਦੇ ਹੋ ਸਕਦੇ ਆ ਤਾਂ ਕਿ ਅੱਜ ਹਰੇਕ ਨੂੰ ਆਪਾਂ ਸੁਧਾਰ ਸਕੀਏ। ਮਤਲਬ ਆਪਾਂ ਅਮ, ਘਰ ਦੀ ਗ੍ਰਹਿਣੀ ਨੂੰ ਵੀ ਇੱਕ ਉਹ ਅੱਜ ਕੱਲ੍ਹ ਇੱਕ ਰਿਵਾਜ ਹੈ, ਕਾਰ ਧੋਣ ਲੱਗਿਆ ਅੱਧੇ ਤੇਰੇ ਨੂੰ ਕਾਰ ਧੋਣ ਲੱਗਦੇ ਆ ਗਲੀ ਦੇ ਵਿੱਚ ਹੀ, ਤੇ ਕਾਰ ਦੇ ਉੱਤੇ ਹੀ ਬਾਲਟੀਆਂ ਵਾਲੇ ਤਾਂ ਬਾਲਟੀਆਂ ਸਿੱਟੀ ਜਾਂਦੇ ਆ ਤੇ ਦੂਸਰੇ ਪ੍ਰੈਸ਼ਰ ਵਾਲੇ ਅੱਜ ਕੱਲ੍ਹ ਪ੍ਰੈਸ਼ਰ ਸਿੱਟੀ ਜਾਂਦੇ ਆ। ਭਾਵ ਮਤਲਬ ਹੈ ਵੀ ਇਹ ਚੀਜ਼ਾਂ ਤੋਂ ਬਚ ਸਕੇ, ਕਿਉਂਕਿ ਤਾਂ ਹੀ ਤਾਂ ਜਲ ਨੂੰ ਬਚਾਵਾਂਗੇ, ਤਾਂ ਹੀ ਤਾਂ ਜੀਵਨ ਜੀਵਾਂਗੇ ਨਾ।
ਨਹੀਂ, ਬਿਲਕੁਲ ਠੀਕ ਹੈ ਜੀ। ਸਾਨੂੰ ਸਾਰਿਆਂ ਨੂੰ ਅਵੇਅਰ ਹੋਣਾ ਪਏਗਾ। ਜਿਵੇਂ ਹੁਣ ਤੁਸੀਂ ਦੋ ਗੱਲਾਂ ਹੀ ਆਪਾਂ ਕੀਤੀਆਂ ਕਿ ਬਰੱਸ਼ ਕਰਨ ਲੱਗੇ ਅਸੀਂ ਬੰਦ ਨਹੀਂ ਕਰਦੇ, ਨਲਕਾ ਨਹੀਂ ਬੰਦ ਕਰਦੇ, ਜਾਂ ਸਬਜ਼ੀਆਂ ਧੋਣ ਲੱਗੇ ਅਸੀਂ ਉਹੀ ਖੁੱਲ੍ਹਾ ਹੀ ਛੱਡ ਦਿੰਦੇ ਹਾਂ। ਇੱਥੋਂ ਹੀ ਸ਼ੁਰੂਆਤ ਕਰ ਲਈਏ ਅਸੀਂ, ਮਤਲਬ ਜੇ ਅਸੀਂ ਸ਼ੁਰੂ ਕਰੀਏ ਤਾਂ ਇੱਥੋਂ ਹੀ ਕਰ ਲਈਏ ਸ਼ੁਰੂ। ਜਾਂ ਅਸੀਂ ਨਵੀਂ ਗੱਡੀ ਲੈਣੀ ਹੈ, ਸਪੋਜ਼ ਅਸੀਂ ਨਵੀਂ ਗੱਡੀ ਲੈਣੀ ਹੈ, ਅਸੀਂ ਕਿਉਂ ਡੀਜ਼ਲ ਦੇ ਪਿੱਛੇ ਦੌੜਦੇ ਹਾਂ, ਜਦ ਕਿ ਡੀਜ਼ਲ ਦੀ ਗੱਡੀ ਜਿਹੜੀ ਹੈ ਉਹ ਜ਼ਿਆਦਾ ਪੋਲਿਊਟਡ ਹੁੰਦੀ ਹੈ ਪੈਟਰੋਲ ਨਾਲੋਂ।
ਜੀ,
ਠੀਕ ਹੈ, ਮੈਂ ਕਹਿੰਦਾ ਜੀ ਈ ਵੀ ਮਹਿੰਗੀ ਹੈ, ਨਾ ਲਓ ਈ ਵੀ। ਹਾਂ, ਜਿਹੜਾ ਲੈ ਸਕਦਾ ਲੈ ਲਓ, ਲੇਕਿਨ ਪੈਟਰੋਲ ਲੈ ਲਓ ਨਾ।
ਹੂੰ ਹੂੰ ਠੀਕ ਹੈ, ਐਮਿਸ਼ਨ ਘੱਟ ਆਏਗਾ ਜਿਸ ਤਰ੍ਹਾਂ ਦੱਸ ਰਹੇ।
ਇਹ ਮਤਲਬ ਘੱਟ ਘੱਟੋ ਘੱਟ ਕੁਛ ਤਾਂ ਕੰਟਰੀਬਿਊਸ਼ਨ ਕਰੋ।
ਬਿਲਕੁਲ ਹੈ। ਅ, ਸੰਦੇਸ਼ ਜਲਦੀ ਦੇ ਨਾਲ ਅੱਜ ਕੀ ਕਹਿਣਾ ਚਾਹੋਗੇ ਅੱਜ ਵਾਟਰ ਡੇ ਦੇ ਉੱਤੇ ਪਬਲਿਕ ਨੂੰ, ਸਾਡੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਜੀ, ਆਪਣਾ ਥੋੜ੍ਹੀ ਜਿਹੀ ਰਿਸਪੋਂਸੀਬਿਲਟੀ ਸਮਝੋ ਆਪਣੀ, ਜੋ ਤੁਹਾਡਾ ਰੋਲ ਹੈ ਉਹਨੂੰ ਜ਼ਰੂਰ ਨਿਭਾਓ, ਭਾਵੇਂ ਜਿੰਨੀ ਮਰਜ਼ੀ ਛੋਟੇ ਲੈਵਲ 'ਤੇ ਨਿਭਾਓ, ਆਪਣੇ ਘਰ ਨਿਭਾਓ, ਲੇਕਿਨ ਜ਼ਰੂਰ ਨਿਭਾਓ ਜੀ।
ਮੈਡਮ ਜੀ, ਜਲਦੀ ਦੇ ਨਾਲ, ਜਲਦੀ ਦੇ ਨਾਲ।
ਸਰ ਹਾਂਜੀ ਸਰ, ਜਲ ਹੀ ਜੀਵਨ ਹੈ। ਜੇ ਅਸੀਂ ਕਹਿੰਦੇ ਹਾਂ ਕਿ ਬੂੰਦ ਬੂੰਦ ਨਾਲ ਸਾਡਾ ਘੜਾ ਭਰਦਾ ਹੈ, ਤੇ ਬੂੰਦ ਬੂੰਦ ਨਾਲ ਉਹ ਘੜਾ ਖਾਲੀ ਵੀ ਹੋ ਸਕਦਾ ਹੈਗਾ। ਤੇ ਇਸ ਕਰਕੇ ਸਾਨੂੰ ਪਾਣੀ ਨੂੰ, ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਪਾਣੀ ਨੂੰ ਬਚਾਉਣਾ ਪਏਗਾ।
ਦੋਸਤੋ, ਸੁਪਨੇ ਬਹੁਤ ਹੁੰਦੇ ਨੇ, ਹਰੇਕ ਇਨਸਾਨ ਦੇ ਸੁਪਨੇ ਹੁੰਦੇ ਨੇ, ਲੇਕਿਨ ਸੁਪਨੇ ਪੂਰਨ ਕਰਨ ਦੇ ਲਈ ਬਹੁਤ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਵੀ ਚਾਹੀਦੀਆਂ ਨੇ, ਤੇ ਜਲ ਬਹੁਤ ਵੱਡੀ ਚੀਜ਼ ਹੈ। ਜਲ ਹੀ ਕਿਉਂਕਿ ਜੀਵਨ ਹੈ। ਜੇ ਅਸੀਂ ਜੀਵਾਂਗੇ ਤਾਂ ਅਸੀਂ ਸਾਰੇ ਸੁਪਨੇ ਪੂਰੇ ਕਰਾਂਗੇ, ਨਹੀਂ ਤਾਂ ਫਿਰ ਇਹ ਅਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹਾਂ ਵੀ ਜੇ ਜਲ ਖਤਮ ਹੋ ਗਿਆ ਜਾਂ ਗਲੇਸ਼ੀਅਰ ਪਿਘਲ ਕੇ ਸੀ ਲੈਵਲ ਇੰਨਾ ਉੱਚਾ ਹੋ ਗਿਆ, ਤਾਂ ਜਿਹੜੇ ਕੋਸਟਲ ਏਰੀਆ ਨੇ, ਜਿਹੜੇ ਸ਼ਹਿਰ ਜਿਹੜੇ ਬਿਲਕੁਲ ਦਰਿਆ ਸਮੁੰਦਰਾਂ ਦੇ ਕੰਢੇ ਤੇ ਵਸੇ ਹੋਏ ਨੇ, ਉਹ ਵੀ ਖਤਮ ਹੋ ਜਾਣਗੇ ਤੇ ਆਮ ਪਬਲਿਕ, ਆਮ ਜਨਤਾ ਤਾਂ ਖਤਮ ਹੋਏਗੀ ਹੋਏਗੀ, ਕਿਉਂਕਿ ਪਾਣੀ ਨਹੀਂ ਹੈ ਤਾਂ ਜੀਵਨ ਨਹੀਂ ਹੈ। ਬਚਾਉਣਾ ਆਪਾਂ ਇਹ ਕਿਵੇਂ ਬਚਾਉਣਾ ਹੈ, ਦੱਸਣ ਦੀ ਜ਼ਰੂਰਤ ਨਹੀਂ ਹੈ। ਛੋਟੀਆਂ-ਛੋਟੀਆਂ ਗੱਲਾਂ ਸਾਡੇ ਦੋਨੇ ਮਾਹਿਰਾਂ ਨੇ ਦੱਸਤੀਆਂ ਨੇ। ਅਗਰ ਇੱਥੋਂ ਵੀ ਸ਼ੁਰੂਆਤ ਕਰ ਦਿੱਤੀ ਜਾਵੇ ਤਾਂ ਬਹੁਤ ਕੁਝ ਜਿਹੜਾ ਅਸੀਂ ਬਚਾ ਸਕਦੇ ਹਾਂ। ਜਦੋਂ ਅਸੀਂ ਬਹੁਤ ਕੁਝ ਬਚਾਵਾਂਗੇ ਤਾਂ ਅਸੀਂ ਆਪਣਾ ਜੀਵਨ ਵੀ ਜਿਹੜਾ ਹੈ ਉਹ ਬਚਾ ਲਵਾਂਗੇ। ਸੋ ਤੁਸੀਂ ਸਾਡੇ ਨਾਲ ਜੁੜੇ, ਪ੍ਰੋਗਰਾਮ ਦੇਖਿਆ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਡਮ ਬੱਤਾ ਤੁਹਾਡਾ ਤੇ ਡਾਕਟਰ ਚੀਮਾ ਤੁਹਾਡਾ ਵੀ ਬਹੁਤ ਬਹੁਤ
ਧੰਨਵਾਦ ਜੀ।
ਨਮਸਕਾਰ।
ਧੰਨਵਾਦ। ਹੁਣ ਲੈਣੇ ਆਗਿਆ, ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਹੋਰ ਵਿਸ਼ੇ ਦੇ ਉੱਤੇ ਚਰਚਾ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਨਮਸਕਾਰ।
ਨਮਸਕਾਰ।